ਇੰਨੇ ਰਿਕਾਰਡ ਸੰਭਾਲੀ ਬੈਠੇ ਹੋ, ਕਦੋਂ ਤੋਂ ਸ਼ੌਕ ਪਿਆ ਰਿਕਾਰਡ ਸੰਭਾਲਣ ਦਾ?
ਇਹ ਆਏ ਆ ਜੀ, ਮੇਰੇ ਛੋਟੇ ਹੁੰਦੇ ਦੇ ਰਿਕਾਰਡ ਬਹੁਤ ਸੁਣੇ ਆ। ਅਸੀਂ ਨਾ ਸਿੱਟਾਂ ਵਾਲਿਆਂ ਕੋਲੇ ਜਾਂਦੇ ਹੁੰਦੇ ਸੀ, ਸੂਈਆਂ ਚੱਕਦੇ ਹੁੰਦੇ ਸੀ। ਇਹ ਮਤਲਬ ਛੋਟੇ ਹੁੰਦਿਆਂ ਦੇ ਰਿਕਾਰਡ ਬਹੁਤ ਸੁਣੇ ਹੋਏ ਆ ਸਾਨੂੰ। ਕਈ ਗਾਇਕਾਂ ਕੋਲੇ ਗਿਆ ਮੈਂ, ਉਹਨਾਂ ਨੇ ਕੋਲਿਆਂ ਨਾਲ ਲਿਖ ਲਿਖ ਕੇ ਰਿਕਾਰਡ ਪਾਸ ਕਰਨਾ, ਕਈ ਕਈ ਦਿਨ ਲਾ ਦੇਣਾ ਜੇ ਨਾ ਟੱਪਾ ਸਹੀ ਬਹਿਣਾ।
ਹੂੰ
ਤੇ ਕੱਚੀਆਂ ਕੰਧਾਂ ਦੇ ਉੱਤੇ ਲਿਖ ਲਿਖ ਕੇ ਗੀਤ ਉਹਨਾਂ ਨੇ ਬਣਾਉਣੇ।
ਹੂੰ
ਇੰਦਰਜੀਤ ਹਸਨਪੁਰੀ ਕੋਲੇ ਵੀ ਗਿਆ ਮੈਂ, ਦੇਵ ਸਰੀਕਿਆਂ ਵਾਲੇ ਕੋਲੇ ਵੀ ਜਾਂਦਾ ਰਿਹਾ।
ਅੱਛਾ ਜੀ।
ਤੇ ਸਦੀਕ ਵੀ ਮੇਰੇ ਕੋਲੇ ਆਉਂਦਾ ਰਿਹਾ, ਦੋ ਤਿੰਨ ਗੇੜੇ ਸਾਡੇ ਇੱਥੇ ਲਾ ਗਿਆ ਉਹ ਗਾਉਣ ਨੇ।
ਹੂੰ
ਤੇ ਕੇਦੀਪ ਜਗਮੋਹਨ ਕੌਰ ਸਾਡੇ ਇੱਥੇ ਚਾਰ ਪੰਜ ਅਖਾੜੇ ਲਾ ਗਈ, ਲੁੱਪੋ ਦੇ ਕਬਾੜ ਤੇ ਡਾਲੇ ਦੇ ਕਬਾੜ ਚ। ਮੈਂ ਬਹੁਤ ਦੂਰ ਤੱਕਰ ਗਿਆ Punjab ਦੇ ਵਿੱਚ, ਸਾਰੇ ਪਿੰਡ ਕੋਈ ਨਹੀਂ ਛੱਡਿਆ ਜਿੱਥੇ ਨਹੀਂ ਰਿਕਾਰਡ ਮਿਲੇਗੇ।
ਹੂੰ
ਜਿੱਥੋਂ ਵੀ ਮਿਲਦੇ ਆ ਉੱਥੋਂ ਹੀ ਮੰਗਾਏ ਆ।
ਜਿਹੜੇ ਵਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ, ਦੋ ਮੰਜਿਆਂ ਨੂੰ ਜੋੜ ਸਪੀਕਰ ਲੱਗਣੇ ਨਹੀਂ। ਇਸ ਨੂੰ Punjab ਦਾ ਦੁਖਾਂਤ ਕਹਿ ਲਈਏ ਜਾਂ ਸਮੇਂ ਦੇ ਦੌਰ ਦੇ ਵਿੱਚ ਤਰੱਕੀ। ਅੱਜ ਸਾਡੇ ਵਿਰਾਸਤੀ ਸੰਗੀਤ ਦੀਆਂ ਧੁਨਾਂ ਸਾਡੇ ਕਦੇ ਕਦਾਈ ਕੰਨੀਂ ਪੈਂਦੀਆਂ ਤੇ ਵਿਆਹਾਂ ਦੇ ਵਿੱਚ ਮੰਜਿਆਂ ਦੇ ਉੱਤੇ ਜੋੜ ਕੇ ਸਪੀਕਰ ਲੱਗਣ ਦਾ ਦੌਰ ਤਾਂ ਲਗਭਗ ਖਤਮ ਹੀ ਹੋ ਗਿਆ। Punjab ਦੇ ਵਿਰਾਸਤੀ ਸੰਗੀਤ ਦੀ ਚਲਦੀ ਫਿਰਦੀ ਯੂਨੀਵਰਸਿਟੀ ਨੇ, ਚਲਦੀ ਫਿਰਦੀ ਲਾਇਬ੍ਰੇਰੀ ਨੇ ਸਰਦਾਰ ਜੋਰਾ ਸਿੰਘ, ਜਿਹੜੇ ਕਿ 22,000 ਤੋਂ ਉੱਪਰ ਰਿਕਾਰਡ ਜਿਹੜੇ ਆ ਰਿਕਾਰਡ ਪੁਰਾਣੇ ਸੰਭਾਲੀ ਬੈਠੇ ਨੇ, ਜਿਹਦੇ ਤੇ LP record ਨੇ, IP record ਤੇ ਹੋਰ ਵੀ ਜਿਹੜੇ ਨਵੇਂ ਤੋਂ ਨਵੀਨ ਜਿਹੜੇ ਤਵੇ ਇਹਨਾਂ ਦੇ ਕੋਲ, ਪੱਥਰ ਦੇ ਰਿਕਾਰਡ ਉਹ ਵੀ ਇਹਨਾਂ ਦੇ ਕੋਲ ਸੰਭਾਲੇ ਹੋਏ ਨੇ।
ਪੱਥਰ ਦੇ ਰਿਕਾਰਡ
ਤਾਂ ਪਿਛਲੇ 10 ਸਾਲਾਂ ਤੋਂ ਤੇ ਇਹ ਜਿਹੜੇ ਪਿੰਡਾਂ ਦੇ ਵਿੱਚ ਵਿਆਹਾਂ ਦੇ ਵਿੱਚ ਸਪੀਕਰ ਵੀ ਲਾਉਂਦੇ ਆ ਰਹੇ ਨੇ ਹੁਣ। ਹਾਲਾਂਕਿ ਇਹ ਦੌਰ ਖਤਮ ਹੋ ਗਿਆ, ਪਰ ਟਾਵਾਂ ਟਾਵਾਂ ਜਦੋਂ ਕੋਈ ਸੁਨੇਹਾ ਆਉਂਦਾ ਕਿਸੇ ਘਰ ਦੇ ਵਿੱਚ ਤੇ ਉਦੋਂ ਜੋਰਾ ਸਿੰਘ ਦਾ ਸਪੀਕਰ ਸਾਨੂੰ ਵੱਜਦਾ ਸੁਣਦਾ। ਤਾਂ 40 ਸਾਲਾਂ ਤੋਂ ਲਗਾਤਾਰ ਇਹ ਜਿਹੜੇ ਰਿਕਾਰਡ ਨੇ, ਤਵੇ ਜਿਹੜੇ ਆ ਸੰਭਾਲਣ ਤੇ ਲੱਗੇ ਹੋਏ ਨੇ। ਬੜਾ ਸ਼ੌਕ ਹੈ ਇਹਨਾਂ ਨੂੰ। ਪੰਜਾਬੀ ਦਾ ਕੋਈ ਪੁਰਾਣਾ ਅਜਿਹਾ ਗਾਇਕ ਨਹੀਂ ਜਿਹਦੇ ਗੀਤ ਇਹਨਾਂ ਦੇ ਕੋਲ ਨਾ ਹੋਣ, ਰਿਕਾਰਡ ਨਾ ਹੋਣ। ਤੇ Punjab ਦੇ ਪੁਰਾਣੇ ਗਾਇਕਾਂ ਦੇ ਨਾਲ ਇਹਨਾਂ ਦੇ ਬੜੇ ਨੇੜਲੇ ਤਾਲੁਕਾਤ ਵੀ ਰਹੇ ਆ ਔਰ ਇਹਨਾਂ ਦੇ ਘਰ ਵੀ ਬਹੁਤ ਸਾਰੇ ਗਾਇਕ ਆਏ ਆ। ਤੇ ਗੱਲਬਾਤ ਕਰਦੇ ਆ ਕਦੋਂ ਤੋਂ ਇਹ ਸ਼ੌਕ ਪਿਆ ਤੇ ਕਦੋਂ ਤੋਂ ਸਪੀਕਰ ਲਾ ਰਹੇ ਨੇ, ਤੇ ਜਿਹੜਾ ਅੱਜ ਦੇ ਦੌਰ ਦੇ ਵਿੱਚ ਇਹ ਰੁਜ਼ਗਾਰ ਜਿਹੜਾ ਰੋਟੀ ਰੋਟੀ ਦਾ ਸਾਧਨ ਹੈ ਜਾਂ ਸਿਰਫ ਸ਼ੌਕ ਤੱਕ ਹੀ ਸੀਮਤ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਅਜੀਬ ਕਿਸਮ ਦਾ ਸ਼ੌਕ ਲੱਗਦਾ ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਇਹ ਜਿਹੜੇ ਰਿਕਾਰਡ ਇੰਨੇ ਪੰਜਾਬੀ ਵਿਰਾਸਤੀ ਸੰਗੀਤ ਦੀ ਜੇਕਰ ਤੁਹਾਨੂੰ ਚੱਲਦੀ ਫਿਰਦੀ ਲਾਇਬ੍ਰੇਰੀ ਕਹਿ ਲਈਏ ਤਾਂ ਇਸ ਗੱਲ ਦੇ ਵਿੱਚ ਕੋਈ ਅਤਿਕਥਨੀ ਨਹੀਂ ਹੈ। ਇੰਨੇ ਰਿਕਾਰਡ ਸੰਭਾਲੀ ਬੈਠੇ ਹੋ, ਕਦੋਂ ਤੋਂ ਸ਼ੌਕ ਪਿਆ ਰਿਕਾਰਡ ਸੰਭਾਲਣ ਦਾ?
ਇਹ ਆਏ ਆ ਜੀ, ਮੇਰੇ ਛੋਟੇ ਹੁੰਦੇ ਦੇ ਰਿਕਾਰਡ ਬਹੁਤ ਸੁਣੇ ਆ। ਅਸੀਂ ਨਾ ਸਿੱਟਾਂ ਵਾਲਿਆਂ ਕੋਲੇ ਜਾਂਦੇ ਹੁੰਦੇ ਸੀ, ਸੂਈਆਂ ਚੱਕਦੇ ਹੁੰਦੇ ਸੀ।
ਹੂੰ
ਇਹ ਮਤਲਬ ਛੋਟੇ ਹੁੰਦਿਆਂ ਦੇ ਰਿਕਾਰਡ ਬਹੁਤ ਸੁਣੇ ਹੋਏ ਆ ਸਾਡੇ।
ਹੂੰ
ਮੇਰੀ ਉਮਰ ਹੋ ਗਈ 70 ਦੇ ਨੇੜੇ ਤੇੜਾ।
ਅੱਛਾ ਜੀ।
ਬਚਪਨ ਦੇ ਵਿੱਚ ਬਹੁਤ ਰਿਕਾਰਡ ਸੁਣਿਆ ਮੈਂ।
ਹੂੰ
ਹਜੇ ਵੀ ਕੰਨਾਂ ਦੇ ਵਿੱਚ ਗੂੰਜਦੇ ਆ ਵੀ ਜਿਹੜੇ ਨਹੀਂ ਹਜੇ ਮਿਲੇ ਨਹੀਂ ਰਿਕਾਰਡ। ਰਿਕਾਰਡ ਹੋ ਬਹੁਤ ਹੋਇਆ। ਸਾਡੇ ਜਗਰਾਉਂ ਦੇ ਵਿੱਚ ਬਲੈਤੀ ਰਾਮ ਕੇ ਹੁੰਦੇ ਸੀ, ਉਹਨਾਂ ਦੇ ਮਰਸਡੀ ਗੱਡੀ ਆਉਂਦੀ ਹੁੰਦੀ ਸੀ, ਟਰੱਕ ਭਰਿਆ ਆਉਂਦਾ ਹੁੰਦਾ ਸੀ, ਨਾਲੇ ਮਸ਼ੀਨਾਂ ਆਉਣੀਆਂ, ਨਾਲੇ ਪੇਟੀਆਂ ਭਰੀਆਂ ਰਿਕਾਰਡਾਂ ਦੀਆਂ ਆਉਣੀਆਂ।
ਹੂੰ ਅੱਛਾ ਜੀ।
ਅਸੀਂ ਉੱਥੇ ਦੇਖਣ ਜਾਂਦੇ ਹੁੰਦੇ ਸੀ ਜਦੋਂ ਸਿੱਟਾਂ ਵਾਲਿਆਂ ਕੋਲ ਸੁਣਦੇ ਹੁੰਦੇ ਸੀ।
ਹੂੰ
ਤੇ ਉਹ ਸਰਾਂ ਦੇ ਵਿੱਚ ਸਾਡੇ ਸਰਾਂ ਬਣੀ ਹੋਈ ਹੈ ਜਗਰਾਉਂ ਦੇ ਵਿੱਚ, ਉੱਥੇ ਗਾਇਕ ਵੀ ਲੱਗਦੇ ਹੁੰਦੇ ਸੀ।
ਹੂੰ
ਤੇ ਉਹਦੇ ਵਿੱਚੋਂ ਗੱਡੀ ਮੋੜ ਦਿੰਦੇ ਸੀ ਸਰਾਂ ਚੋਂ, ਮਰਸਡੀ ਗੱਡੀਆਂ।
ਜੀ।
ਬਲੈਤੀ ਰਾਮ ਕੀ ਦੁਕਾਨ ਦਰਵਾਜ਼ੇ ਦੇ ਮੁੱਢ ਸੀਗੀ।
ਹੂੰ
ਤੇ ਐਂ ਵੀ ਛੋਟਿਆਂ ਦਾ ਸ਼ੌਂਕ ਸੀਗਾ, ਰਿਕਾਰਡ ਬੜੇ ਵਧੀਆ ਹੁੰਦੇ ਸੀ, ਬਾਜਾਂ ਵਧੀਆ ਹੁੰਦੀਆਂ, ਗਾਇਕ ਵਧੀਆ ਹੁੰਦੇ ਸੀ। ਕਈ ਗਾਇਕਾਂ ਕੋਲੇ ਗਿਆ ਮੈਂ, ਉਹਨਾਂ ਨੇ ਕੋਲਿਆਂ ਨਾਲ ਲਿਖ ਲਿਖ ਕੇ ਰਿਕਾਰਡ ਪਾਸ ਕਰਨਾ, ਕਈ ਕਈ ਦਿਨ ਲਾ ਦੇਣਾ ਜੇ ਨਾ ਟੱਪਾ ਸਹੀ ਬਹਿਣਾ।
ਹੂੰ
ਤੇ ਕੱਚੀਆਂ ਕੰਧਾਂ ਦੀਆਂ, ਕੱਚੀਆਂ ਕੰਧਾਂ ਦੇ ਉੱਤੇ ਲਿਖ ਲਿਖ ਕੇ ਗੀਤ ਉਹਨਾਂ ਨੇ ਬਣਾਉਣੇ।
ਹੂੰ
ਇੰਦਰਜੀਤ ਹਸਨਪੁਰੀ ਕੋਲੇ ਵੀ ਗਿਆ ਮੈਂ, ਦੇਵ ਥਰੀਕੇ ਵਾਲੇ ਕੋਲੇ ਵੀ ਜਾਂਦਾ ਰਿਹਾ।
ਅੱਛਾ ਜੀ।
ਤੇ ਸਦੀਕ ਵੀ ਮੇਰੇ ਕੋਲੇ ਆਉਂਦਾ ਰਿਹਾ, ਦੋ ਤਿੰਨ ਗੇੜੇ ਸਾਡੇ ਇੱਥੇ ਲਾ ਗਿਆ ਉਹ ਗਾਉਣ ਨੇ।
ਹੂੰ
ਤੇ ਕੇਦੀਪ ਜਗਮੋਹਨ ਕੌਰ ਸਾਡੇ ਇੱਥੇ ਚਾਰ ਪੰਜ ਅਖਾੜੇ ਲਾ ਗਈ, ਲੁੱਪੋ ਦੇ ਕਬਾੜ ਤੇ ਡਾਲੇ ਦੇ ਕਬਾੜ ਚ।
ਹੂੰ
ਤੇ ਨਗਿੰਦਰ ਬੀਬਾ ਜਗਰਾਉਂ ਸ਼ਹਿਰ ਦੇ ਵਿੱਚ ਰੇਲਿੰਗ ਵਾਲਿਆਂ ਨਾਲ ਆਉਂਦੀ ਰਹੀ ਆ।
ਹੂੰ
ਤੇ ਮੇਰੇ ਛੋਟੇ ਹੁੰਦੇ ਦੇਖੀ ਸੀ, ਉਹਦੀ ਆਵਾਜ਼ ਬਹੁਤ ਸਿਰੇ ਦੀ ਹੁੰਦੀ ਸੀ। ਸੁਲਿੰਦਰ ਕੌਰ ਵੀ ਆਉਂਦੀ ਰਹੀ ਆ ਹਰਚਰਨ ਗਰੇਵਾਲ ਨਾਲ।
ਹੂੰ ਇਹ ਕਿੰਨੇ ਕੁ ਰਿਕਾਰਡ ਨੇ ਤੁਸੀਂ ਸੰਭਾਲੇ ਹੋਏ, ਕਦੋਂ ਤੋਂ ਲੱਗੇ ਹੋਏ ਆ ਇਹਨਾਂ ਨੂੰ?
ਇਹ ਰਿਕਾਰਡ ਮੈਨੂੰ ਹੋ ਗਏ 40 ਸਾਲ ਦੇ ਨੇੜੇ ਹੀ ਹੋ ਚੱਲੇ ਆ।
ਅੱਛਾ।
ਮੈਂ ਮਤਲਬ ਜਦੋਂ ਤੋਂ ਵਿਆਹ ਕਰਾ ਲਿਆ, ਉਸ ਤੋਂ ਬਾਅਦ ਮੈਂ ਇਹ ਰਿਕਾਰਡ ਖਰੀਦਣੇ ਸ਼ੁਰੂ ਕਰਤੇ।
ਹੂੰ
ਪਹਿਲਾਂ ਜੈਤੋ ਵਾਲੇ ਤਾਰੀ ਕੋਲੋਂ ਮੈਂ ਭਰਾ ਕੇ ਲਿਆਉਂਦਾ ਹੁੰਦਾ ਇਹ ਰੀਲਾਂ।
ਅੱਛਾ।
ਤੇ ਮੈਨੂੰ ਬਹੁਤ ਸ਼ੌਂਕ ਸੀ ਰਿਕਾਰਡ ਸੁਣਨ ਦਾ।
ਹੂੰ
ਇੱਟਾਂ ਦੀਆਂ ਟੇਪ ਰਿਕਾਰਡਾਂ ਹੁੰਦੀਆਂ ਸੀ, ਉਹ ਗਲ 'ਚ ਪਾ ਲੈਣੀਆਂ। ਮੇਰੇ ਭਰਾ ਬਾਹਰ ਗਏ ਸੀ, ਉਹਨਾਂ ਨੇ ਭੇਜੀਆਂ ਸੀਗੀਆਂ, ਵੱਡਾ ਭਰਾ।
ਹੂੰ ਆ ਮੋਟਰ ਤੇ ਬੜਾ ਸੁਣਦੇ ਆ ਖੇਤਾਂ 'ਚ।
ਉਹਨੇ ਕਿਹਾ ਵੀ ਇਹ ਨਿਆਣਾ ਹੈ, ਉਹਨੂੰ ਸੁਣਨ ਦਾ ਗੀਤ ਹੈਗਾ ਸ਼ੌਂਕ, ਤੇ ਉਹਨੇ ਮੈਨੂੰ ਟੇਪ ਰਿਕਾਰਡ ਇੱਟ ਜੀ ਭੇਜਤੀ।
ਹੂੰ
ਉਸ ਤੋਂ ਬਾਅਦ ਇੱਕ ਉਹਨੇ ਸੰਜਰ ਜਿਹਾ ਭੇਜਤਾ ਮੈਨੂੰ ਡਬਲ, ਦੋ ਸਪੀਕਰ ਸੀ ਉਹਦੇ ਵਿੱਚ, ਇੱਕ ਨਾਲ ਮੈਕ ਸੀਗਾ ਬੋਲੀਆਂ ਪਾਉਣ ਵਾਲਾ, ਬੋਲਣ ਵਾਸਤੇ ਵੀ।
ਅੱਛਾ।
ਤੇ ਮੈਂ ਕੰਮ ਮੰਡੀ ਦਾ ਕਰਦਾ ਸੀ, ਤੂੜੀ ਦੀ ਦਲਾਲੀ ਕਰਦਾ ਸੀ। ਮੈਨੂੰ ਜਿਹੜੇ ਦੋ ਪੈਸੇ ਬਣਨੇ, ਮੈਂ ਰਿਕਾਰਡ ਹੀ ਖਰੀਦਣੇ ਸ਼ੁਰੂ ਕਰਤੇ।
ਅੱਛਾ।
ਮੈਂ ਬਹੁਤ ਦੂਰ ਤੱਕ ਗਿਆ Punjab ਦੇ ਵਿੱਚ, ਸਾਰੇ ਪਿੰਡ ਕੋਈ ਨਹੀਂ ਛੱਡਿਆ ਜਿੱਥੇ ਨਹੀਂ ਰਿਕਾਰਡ ਮਿਲੇਗੀ।
ਹੂੰ
ਜਿੱਥੋਂ ਵੀ ਮਿਲਦੇ ਆ ਉੱਥੋਂ ਹੀ ਮੰਗਾਏ ਆ। ਇੱਕ ਮੇਰਾ ਯਾਰ ਦੋਸਤ ਸੀ ਦਿਆਲਾ, ਦਿਆਲਾ ਕੈਨੇਡਾ 'ਚ ਗਿਆ ਸੀ। ਉਹਨੇ ਕਿਸੇ ਬੰਦੇ ਕੋਲੇ, ਬੁੜੇ ਕੋਲੇ ਰਿਕਾਰਡ ਪਏ ਸੀ ਉਹਨਾਂ ਦੇ, ਮਰ ਗਿਆ ਸੀ, ਉਹਨੇ ਮੈਨੂੰ ਰਿਕਾਰਡ ਲਿਆ ਕੇ ਦਿੱਤੇ।
ਹੂੰ
ਤੇ ਪਹਿਲਾਂ ਪਾਕਿਸਤਾਨ ਵਾਲਿਆਂ ਕੋਲ ਵੀ ਮੈਂ ਮੰਗਾਇਆ ਰਿਕਾਰਡ। ਉਹ ਬੰਦਾ ਯਾਰ ਮਿੱਤਰ ਸੀਗਾ ਮੇਰਾ, ਨੂਰ ਜਹਾਂ ਦੇ ਹੋਰ ਰਿਕਾਰਡ ਬਹੁਤ ਸੀ।
ਅੱਛਾ ਜੀ।
ਦੇਖੋ ਟੁੰਬਿਆਂ ਤੇ ਗਾਉਂਦੇ ਨੇ, ਇੱਕ ਲਹਿਰ ਗਿਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ, ਗੜ ਮੁਗਲਣ ਦੀਆਂ ਨਾਰਾਂ ਪੀਂਘਾਂ ਝੂਟਦੀਆਂ, ਉਹ ਬੰਦੇ ਨਗੋਜਿਆਂ ਤੇ ਗਾਉਂਦੇ ਹੁੰਦੇ ਸੀ।
ਮੈਂ ਤੇਰੇ ਰਹਿੰਦੀ, ਹਾਂ।
ਤੇ ਇੱਕ ਸੀਗਾ ਉਹ ਨਾਇਬ ਕੁੱਡੀ ਘੁਮਿਆਰ, ਉਹਦੇ ਵੀ ਰਿਕਾਰਡ ਸੀਗੇ ਮੇਰੇ ਕੋਲ।
ਹੂੰ
ਤੇ ਆਏ ਆ ਵੀ ਰਿਕਾਰਡ ਮੇਰੇ ਕੋਲ ਬਹੁਤ ਆ, ਮਹਾਰਾਜ ਦੀ ਕਿਰਪਾ ਹੈ। ਮੈਨੂੰ ਸ਼ੌਂਕ ਹੀ ਆ, ਸੁਣਨ ਦਾ ਵੀ ਸ਼ੌਂਕ ਆ। ਹੁਣ ਤਾਂ ਮੈਂ ਆਪਦੀ ਰੋਜੀ ਰੋਟੀ ਚਲਾਈ ਹੋਈ ਆ ਜੀ।
ਹੂੰ ਅੱਛਾ, 10 ਸਾਲਾਂ ਤੋਂ ਤੁਸੀਂ ਕਿਹਾ ਹੋ ਵੀ ਲਾਉਣ ਲੱਗਿਆ ਪਿੰਡਾਂ ਦੇ ਵਿੱਚ ਸਪੀਕਰ।
ਆ ਜੀ, ਪਹਿਲਾਂ ਮਤਲਬ ਤੋਂ ਸ਼ੌਂਕ ਹੀ ਸੀਗਾ।
ਤਾਂ ਜਦੋਂ ਅੱਜ ਕੱਲ੍ਹ ਤਾਂ ਬਹੁਤ ਇਹ ਰੁਝਾਨ ਘਟਿਆ ਹੋਇਆ, ਕੋਈ ਜਦੋਂ ਬਾਹਰਲੇ ਵਿਆਹਾਂ ਸ਼ਾਦੀਆਂ ਦੇ ਵਿੱਚ ਲੋਕ ਜਿਹੜੇ ਆ ਲਾਉਂਦੇ ਆ ਇਹਨਾਂ ਗੀਤਾਂ ਨੂੰ, ਪੁਰਾਣੇ ਗੀਤਾਂ ਨੂੰ ਸੁਣਦੇ ਆ, ਤਾਂ ਹੁਣ ਕਿੰਨੇ ਕੁ ਵਿਆਹਾਂ ਦੇ ਵਿੱਚ ਲੋਕ ਆ ਜਾਂਦੀਆਂ ਸਾਈਆਂ ਸੂਈਆਂ?
ਹੁਣ ਤਾਂ ਮੇਰਾ ਕੰਮ ਬਹੁਤ ਚੱਲਦਾ ਜੀ, ਆਈ ਜਾਂਦੀਆਂ ਸਾਈਆਂ, ਕੰਮ ਚੱਲਦਾ।
ਅੱਛਾ।
ਹੁਣ ਜਿੰਨੇ ਵੀ ਬਾਹਰ ਲਿਆਉਂਦੇ ਆ ਮੇਰੇ ਕੋਲੇ ਫੱਟ ਆਉਂਦੇ ਆ ਕਿ ਆਇਆ ਨੇ ਮੇਰੇ ਕਾਰਡ ਛਪਾਏ ਹੋਏ ਆ, ਸਾਰੇ Punjab ਦੇ ਵਿੱਚ ਤਾਂ ਰਿਕਾਰਡ ਗਏ ਹੋਏ ਆ।
ਹੂੰ
ਇੱਥੇ ਸਾਡੇ ਮੰਡੀ ਲੱਗਦੀ ਹੈ ਘੋੜੀਆਂ ਵਾਲੀ, ਮੈਨੂੰ ਦੁਨੀਆ ਜਾਣਦੀ ਬਹੁਤ ਆ।
ਹੂੰ
ਮੇਰਾ ਉਹ ਸਮਾਨਤ ਵੀ ਕਰਦੇ ਆ, ਠੇਕੇਦਾਰ ਪੈਸੇ ਵੀ ਦਿੰਦੇ ਆ ਮੈਨੂੰ ਜਦੋਂ ਮੈਂ ਮੰਡੀ ਤੇ ਲਾਉਣਾ ਘੋੜੀਆਂ ਵਾਲੀ ਤੇ, ਤੇ ਮੱਝਾਂ ਵਾਲੀ ਮੰਡੀ ਤੇ ਵੀ ਲਾਉਣਾ, ਮੇਰਾ ਬਹੁਤ ਸਮਾਨਤ ਕਰਦੇ ਮੈਨੂੰ।
ਹੂੰ ਅੱਛਾ। ਹੂੰ
ਆਹ ਕੀ ਉਹਨੂੰ ਕਹਿੰਦੇ ਨੇ, ਉਹ ਵੀ ਦਿੰਦੇ ਆ।
ਸਨਮਾਨ ਚਿੰਨ੍ਹ।
ਹਾਂ, ਤੇ ਬਹੁਤ ਮੈਨੂੰ ਪੈਸਾ ਪੂਸਾ ਦਿੰਦੇ ਆ, ਮੇਰਾ ਸਮਾਨਤ ਕਰਦੇ ਆ।
ਹੂੰ ਯਾਨੀ ਉਹਦੇ ਨਾਲ ਤੁਹਾਡਾ ਰੋਜੀ ਰੋਟੀ ਦਾ ਚੱਲੀ ਜਾਂਦਾ। ਕਿੰਨੇ ਕੁ ਪੈਸੇ ਲੈਂਦੇ ਹੋ ਇੱਕ ਵਿਆਹ ਦੇ ਤੇ ਕਿੰਨੇ ਕੁ ਦਿਨ ਲਾਉਂਦੇ ਆ ਉਹਦੇ ਚ?
ਬਾਈ ਵਿਆਹ ਤੇ ਜੀ ਚੌਥੇ ਦਿਨ ਚੱਕ ਲਈਦਾ ਆ, 12,000 ਰੁਪਈਆ ਲਈਦਾ।
ਹੂੰ ਅੱਛਾ, ਮਤਲਬ ਪੂਰੀਆਂ 4 ਦਿਨ ਪੂਰੀਆਂ ਰੌਣਕਾਂ ਲਾਉਂਦੇ ਆ।
ਨਹੀਂ, ਅੱਠ ਨੂੰ ਚੱਕ ਲਈਦਾ, ਜਦੋਂ ਉਹਨਾਂ ਦਾ ਵਿਆਹ ਦਾ ਸਮਾਪਤੀ ਹੋ ਜਾਂਦੀ ਨਾ, ਅੱਠ ਨੂੰ ਚੱਕ ਲਈਦਾ।
ਹੂੰ
ਚਾਹੇ ਕੋਈ 3 ਦਿਨ ਲਵਾ ਲਵੇ, ਚਾਹੇ ਕੋਈ 4 ਦਿਨ ਲਵਾ ਲਵੇ, 10,000 ਰੁਪਈਆ ਵੀ ਲੈ ਲਈਦਾ, 12 ਵੀ ਲੈ ਲਈਦਾ।
ਠੀਕ ਹੈ, ਠੀਕ ਹੈ।
ਤਿੰਨਾਂ ਦਿਨਾਂ ਦਾ 10 ਆ, ਤੇ ਚੌਥਾ ਦਿਨ ਲਾਵੇ ਫਿਰ 12 ਲੈ ਲਈਦਾ।
ਇੱਕ ਬੜੀ ਵੱਡੀ ਲਾਇਬ੍ਰੇਰੀ ਆ ਗਾਣਿਆਂ ਦੀ। ਇੱਕ ਕੈਸਟ ਦੇ ਵਿੱਚ 10 ਗਾਣੇ ਹੁੰਦੇ ਸੀ ਤੇ ਇਸ ਤਰ੍ਹਾਂ ਤਵਿਆਂ ਦੇ ਵਿੱਚ ਵੀ 10-10 12 ਗਾਣੇ ਹੁੰਦੇ ਆ। ਇੱਕ ਜਿਹੜਾ ਤਵਾ ਉਹ ਸਿੰਗਲ ਟਰੈਕ ਵਾਲਾ ਵੀ ਰਿਹਾ। ਤਾਂ ਬੇਸ਼ੁਮਾਰ ਗਾਣੇ ਨੇ। ਤਾਂ ਜਦੋਂ ਲੋਕ ਫਰਮਾਇਸ਼ ਕਰਦੇ ਆ ਵੀ ਆਹ ਗਾਣਾ ਚਲਾਓ, ਤੇ ਤੁਹਾਨੂੰ ਯਾਦ ਨੇ ਇੰਨੇ ਗਾਣੇ, ਕਿਹੜਾ ਗਾਣਾ ਕਿਹੜੀ ਟੇਪ ਤੇ ਕਿਹੜੇ ਤਵੇ ਤੇ?
ਉਹ ਨਿਸ਼ਾਨੀ ਲਾ ਲਈਦੀ ਆ ਜੀ, ਹੁਣ ਤਾਂ ਮੈਨੂੰ ਯਾਦ ਨਹੀਂ ਗਾ।
ਅੱਛਾ,
ਉਹ ਚੇਤਾ ਵੀ ਫਲਾਨੇ ਦਾ ਰਿਕਾਰਡ ਕਹਿੰਦਾ ਤੇ ਲਾ ਦਈਦਾ।
ਠੀਕ ਆ।
ਉਹ ਤਾਂ ਮੈਂ ਅਨਪੜ੍ਹ ਹੀ ਆ, ਇਹ ਨਹੀਂ ਹੈ ਵੀ ਮੈਂ ਪੜ੍ਹ ਕੇ ਲਾ ਦੂੰਗਾ।
ਹੂੰ
ਤੇ ਨਿਸ਼ਾਨੀ ਲਾ ਲਈਦੀ ਆ ਵੀ ਕਿਹੜਾ ਰਿਕਾਰਡ ਲਾਉਣਾ। ਬਾਕੀ ਐਂ ਵੀ ਹੱਥਾਂ 'ਚ ਲੰਘਦੇ ਚੇਤਾ ਰਹਿੰਦਾ ਐਂ ਆ।
ਹੂੰ ਦੇਖੋ, ਆਪਣੇ ਜਿਹੜੇ ਕੰਮ ਦੇ ਨਾਲ ਇਸ ਤਵਿਆਂ ਦੇ ਨਾਲ ਇੰਨਾ ਲਗਾ ਕਿ ਇਸ ਜਿਹੜੀ ਤਵੇ ਦਾ ਰੰਗ ਜਾਂ ਉਹਦੇ ਉੱਪਰ ਲੱਗੀ ਤਸਵੀਰ ਦੇਖ ਕੇ ਦੱਸ ਦਿੰਦੇ ਆ ਕਿ ਕਿਹੜੀ ਟੇਪ ਦੇ ਕਿਹੜੇ ਤਵੇ ਦੇ ਵਿੱਚ ਕਿਹੜਾ ਗਾਣਾ ਜਿਹੜਾ ਹੋ ਸਕਦਾ। ਜਦੋਂ ਕੋਈ ਤੁਹਾਡੇ ਕੋਲ ਗਾਣਾ, ਕੋਈ ਤਵਾ ਖਰਾਬ ਹੋ ਜਾਂਦਾ ਜਾਂ ਕੋਈ ਗਾਣਾ ਤੁਹਾਡੇ ਕੋਲੋਂ ਨਹੀਂ ਮਿਲਦਾ, ਜਾਂ ਕੋਈ ਨਵੇਂ ਜਿਹੜੇ ਗਾਣੇ ਆਉਂਦੇ ਆ, ਪੁਰਾਣੇ ਕਿਤੇ ਹੋਰ ਲੱਭਦੇ ਆ, ਉਹ ਫਿਰ ਮਾਰਕੀਟ ਦੇ ਵਿੱਚੋਂ ਮਿਲ ਜਾਂਦੇ ਆ ਜਾਂ ਫਿਰ ਕਿਤੋਂ ਕਿੱਥੋਂ ਖੋਜਦੇ ਹੋ ਜੀ?
ਨਹੀਂ, ਭਾਲਣੇ ਪੈਂਦੇ ਆ ਨਾ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚੋਂ, ਨਹੀਂ ਤਾਂ ਘੱਟ ਹੀ ਮਿਲਦੇ ਆ।
ਹੂੰ
ਇਹ ਤਾਂ ਬਣਨੋਂ ਹਟਿਆ ਨੂੰ ਇਹ 35-40 ਸਾਲ ਹੋ ਗਏ, ਹੁਣ ਨਹੀਂ ਬਣਦੇ ਗੇ ਰਿਕਾਰਡ ਇਹ। ਇਹ ਤਾਂ ਪਹਿਲੇ ਹੀ ਆ ਕਿਸੇ ਕੋਲੇ ਜੀ।
ਮਤਲਬ ਕਹਿ ਸਕਦੇ ਆ ਵੀ ਇੱਧਰ ਉੱਧਰ ਹੀ ਘੁੰਮਦੇ ਆ।
ਹਾਂ, ਕਿਸੇ ਨਾ ਕਿਸੇ ਤੋਂ ਮਿਲ ਜਾਂਦੇ ਆ ਜੇ ਪਏ ਹੋਣ ਤਾਂ ਕਿਸੇ ਕੋਲੇ।
ਹੂੰ
ਨਹੀਂ, ਰਿਕਾਰਡ ਇਹ ਬਾਹਰ ਨੂੰ ਬਹੁਤ ਚਲੇ ਗਏ, ਹੈ ਨਹੀਂ ਰਿਕਾਰਡ ਹੁਣ ਇੱਥੇ ਤਾਂ। ਜਿੰਨੀ ਮੰਡੀਰ ਸੀ, ਜਿੰਨੇ ਲੋਕ ਬਾਹਰ ਚਲੇ ਗਏ, ਜ਼ਿਮੀਂਦਾਰ ਜ਼ਿਆਦਾ ਸੁਣਦੇ ਆ, ਜ਼ਿਮੀਂਦਾਰ ਇਹ ਰਿਕਾਰਡ ਲੈ ਗਏ ਬਾਹਰ ਉੱਥੇ।
ਹੂੰ ਹੂੰ
ਪੁਰਾਣੇ ਬੰਦਿਆਂ ਦੇ ਸੁਣੇ ਹੋਏ ਉਹ ਆਪਦੇ ਸ਼ੌਂਕ, ਉੱਥੇ ਮਸ਼ੀਨਾਂ ਬਾਹਰ ਵਾਲੀਆਂ ਮਿਲ ਜਾਂਦੀਆਂ, ਉੱਥੇ ਨੂੰ ਕਿਸੇ ਨੇ 200 ਲੈ ਲਿਆ, ਕਿਸੇ ਨੇ 300 ਲੈ ਲਿਆ, ਰਿਕਾਰਡ ਬਾਹਰ ਨੂੰ ਬਹੁਤ ਤੁਰੇ ਜਾਂਦੇ ਆ।
ਹੂੰ।
ਹਿੰਦੁਸਤਾਨ ਦੇ ਵਿੱਚ ਤਾਂ ਰਿਕਾਰਡ ਹੁਣ ਖਤਮ ਹੀ ਆ, ਹੈ ਨਹੀਂ ਰਿਕਾਰਡ।
ਤੇ ਅੱਜ ਜਿਹੜੇ ਗਾਣੇ ਤੁਸੀਂ ਵਿਆਹਾਂ ਦੇ ਵਿੱਚ ਸਪੀਕਰਾਂ ਤੇ ਵਜਾਉਂਦੇ ਹੋ ਜਾਂ ਜਿਹੜੇ ਤਵਿਆਂ ਦੇ ਵਿੱਚ ਇਹ ਗਾਣੇ ਨੇ, ਇਹੀ ਗਾਣੇ ਇੰਟਰਨੈਟ ਦੇ ਮਾਧਿਅਮ ਦੇ ਉੱਤੇ ਬੜੇ ਪਏ ਆ, ਬੇਸ਼ੁਮਾਰ ਪਏ ਆ।
ਹਾਂਜੀ ਹਾਂ।
ਤਾਂ ਤੁਹਾਨੂੰ ਨਹੀਂ ਕਦੇ ਕੋਈ ਲੋਕ ਕਹਿੰਦੇ ਵੀ ਤੁਹਾਡੇ ਕੋਲ ਬਹੁਤ ਸਾਰੇ ਗਾਣੇ ਨੇ ਵੀ ਸਾਨੂੰ ਤਵਾ ਦੇ ਦਿਓ, ਜਾਂ ਲੋਕ ਕੋਈ ਮੰਗ ਕਰੇ ਵੀ ਆਹ ਗਾਣਾ ਸਾਨੂੰ ਮਿਲਦਾ ਨਹੀਂ, ਤਾਂ ਫਿਰ ਉਹ ਉਹਦੀ ਮੰਗ ਪੂਰੀ ਕਰ ਦਿੰਦੇ ਹੋ?
ਨਹੀਂ, ਮੈਂ ਧਿਆਨ ਹੀ ਨਹੀਂ ਦਿੰਦਾ ਜੀ। ਬਥੇਰੇ ਮੈਨੂੰ ਕਹਿੰਦੇ ਆ ਵੀ ਆਹ ਗਾਣਾ ਦੇ ਦੇ, ਆਹ ਲੈ ਦੇ, ਮੈਂ ਦਿੰਦਾ ਹੀ ਨਹੀਂ ਰਿਕਾਰਡ।
ਹੂੰ।
ਰਿਕਾਰਡ ਮੇਰੇ ਕੋਲ ਜਿਹੜੇ ਨਹੀਂ ਹੈ ਨਾ, ਉਹ ਮੇਰੇ ਕੋਲ ਹੈਗੇ ਆ, ਮੈਂ ਦਿੰਦਾ ਨਹੀਂ ਕਿਸੇ ਨੂੰ।
ਅੱਛਾ।
ਮੈਂ ਤਾਂ ਆਪਦਾ ਬਸ ਟਾਈਮ ਹੀ ਨਹੀਂ ਹੋਣਾ ਮੈਂ।
ਹੂੰ।
ਮੈਂ ਨਹੀਂ ਕਿਸੇ ਨੂੰ ਰਿਕਾਰਡ ਦਿੰਦਾ ਗਾ। ਪਹਿਲਾਂ ਮੈਂ ਦੇ ਬੈਠਾ ਥੋੜੇ ਘਣੇ ਰਿਕਾਰਡ, ਹੁਣ ਨਹੀਂ ਮੈਂ ਦਿੰਦਾ ਗਾ।
ਅੱਛਾ, ਤੇ ਤੁਹਾਡੇ ਪਰਿਵਾਰ ਦੇ ਵਿੱਚ ਘਰ ਦੇ ਨਹੀਂ ਤੁਹਾਡਾ ਪਰਿਵਾਰ ਕਹਿੰਦਾ ਵੀ ਇਹ ਕਿਹੜੇ ਸ਼ੌਕ ਪਾਲੇ ਹੋਏ ਆ ਤੁਸੀਂ, ਬਈ ਇਹ ਜਿਹੜੇ ਇੰਨਾ ਭਾਰ ਤੁਸੀਂ ਇੰਨੇ ਰੱਖੀ ਬੈਠੇ ਹੋ, ਮੈਂ ਦੇਖ ਰਿਹਾ ਕਿ ਦੋ ਪੇਟੀਆਂ ਤਿੰਨ ਪੇਟੀਆਂ ਤੁਹਾਡੀਆਂ ਭਰੀਆਂ ਹੋਈਆਂ, ਤੇ ਵੀ ਕਹਿੰਦੇ ਆ ਵੀ ਘਰ ਦੇ ਨਿਆਣਿਆਂ ਦੇ ਹੋਰ ਲੀੜੇ ਲੱਤੇ ਵੀ ਪਾਉਣੇ ਆ, ਵੀ ਤੁਸੀਂ ਇਹਨਾਂ ਨੂੰ ਕਿੱਥੇ ਸਟਾਕ ਕਰੀ ਬੈਠੇ ਹੋ?
ਇਹ ਬਸ ਮੈਨੂੰ ਸ਼ੌਂਕ ਹੀ ਆ। ਬਥੇਰਾ ਬੋਲਦੇ ਆ, ਕਹਿਣਗੇ ਤੂੰ ਇੰਨੇ ਪੈਸੇ ਲਾਈ ਜਾਣਾ, ਖਰਾਬ ਕਰੀ ਜਾਣਾ।
ਹੂੰ
ਮੈਂ ਕਹਿੰਦਾ ਤੁਹਾਨੂੰ ਕਿ ਮੈਂ ਆਪਦਾ ਸ਼ੌਂਕ ਪੂਰਾ ਕਰਨਾ।
ਹੂੰ
ਆਇਆ ਵੀ ਜਵਾਕ ਬੋਲਦੇ ਆ, ਛੱਡ ਦੇ ਡੈਡੀ ਖਹਿੜਾ, ਤੂੰ ਇਹਨਾਂ ਕੰਮਾਂ ਚੋਂ ਕੀ ਲੈਣਾ, ਤੂੰ ਹੁਣ ਬੁੜਾ ਹੋਇਆ ਪਿਆ, ਐਵੇਂ ਰਿਕਾਰਡ ਲਾਉਂਦਾ ਰਹਿਣਾ।
ਹੂੰ ਹੂੰ।
ਐਂ ਮੈਂ ਬੋਲ ਕੇ ਹਟ ਜਾਂਦੇ, ਮੈਂ ਕਹਿੰਦਾ ਮੈਂ ਤਾਂ ਆਪਦਾ ਲਾਉਣਾ ਹੀ ਆ ਬਈ।
ਕਦੇ ਕਦੇ ਦਿਲ 'ਚ ਏਦਾਂ ਵੀ ਚਾਅ ਆਇਆ ਮਨ ਦੇ ਵਿੱਚ, ਘਰੇ ਕਦੇ ਸਰੂਰ 'ਚ ਬੈਠੇ ਹੋਵੋ ਤਾਂ ਘਰ ਦੇ ਵਿੱਚ ਕਿਤੇ ਕੋਈ ਚੱਕਵਾਂ ਜਿਹਾ ਗਾਣਾ ਲਾਇਆ ਹੋਵੇ ਤਾਂ ਮਨ ਕਰਦਾ ਹੋਵੇ ਸੁਣਨ ਨੂੰ, ਤੇ ਘਰ ਦੇ ਕਹਿਣ ਵੀ ਨਹੀਂ ਇਹੋ ਜਿਹੇ ਗਾਣੇ ਹੀ ਲਾਉਣੇ?
ਆਏ ਤਾਂ ਹੈਗੇ ਹੀ ਆ, ਜਵਾਨੀ ਮੌਕਾ ਚੇਤਾ ਆਈ ਜਾਂਦਾ, ਲਾ ਲਈਦਾ, ਮਨੋਰੰਜਨ ਕਰ ਲਈਦਾ।
ਹੂੰ ਹੂੰ। ਠੀਕ।
ਵੈਸੇ ਮੈਂ ਬਾਹਲੀ ਬਾਜ਼ ਨਹੀਂ ਕਰਦਾ, ਮੇਰੇ ਆਂਢ ਗੁਆਂਢ ਕਿਸੇ ਨੂੰ ਪਤਾ ਨਹੀਂ ਵੀ ਸੈੱਟ ਲਾਉਂਦਾ ਜਾਂ ਨਹੀਂ ਲਾਉਂਦਾ।
ਅੱਛਾ ਜੀ।
ਕਿਤੇ ਭਲਾ ਲਾਵਾਂ ਨਹੀਂ, ਮੇਰੀ ਆਦਤ ਨਹੀਂ, ਮੈਂ ਨਾ ਗੰਦਾ ਰਿਕਾਰਡ ਲਾਉਣਾ ਹੀ ਆ, ਮੈਂ ਤਾਂ ਰਿਕਾਰਡ ਵਧੀਆ ਲਾਉਣਾ ਨਾ ਜਿਹੜਾ ਦੁਨੀਆਦਾਰੀ ਵਾਲਾ ਹੋਵੇ।
ਹੂੰ ਹੂੰ।
ਮੈਂ ਤਾਂ ਅੱਜ ਤੱਕ ਚਮਕੀਲਾ ਨਹੀਂ ਚੱਜ ਨਾਲ ਲਾਇਆ ਗਾ, ਹੋਰ ਤਾਂ ਰਿਕਾਰਡ ਨਾ ਇਹ ਦੁਨੀਆਦਾਰੀ ਤੇ ਗਏ ਆ ਚਮਕੀਲੇ ਨੇ, ਇਹ ਲੁੱਟ ਪਾਉ ਨਹੀਂ ਮੈਂ ਲਾਉਂਦਾ, ਮੈਂ ਵਧੀਆ ਰਿਕਾਰਡ ਹੀ ਲਾਉਣਾ ਨਾ ਜਿਹੜਾ ਦੁਨੀਆ ਸੁਣਨ ਵਾਲਾ ਹੋਵੇ।
ਅੱਛਾ ਜੀ। ਹੂੰ। ਤੇ ਵਿਆਹਾਂ ਦੇ ਵਿੱਚ ਚਮਕੀਲੇ ਦੇ ਗਾਣਿਆਂ ਦੀ ਫਰਮਾਇਸ਼ ਆ ਜਾਂਦੀ?
ਕਰਦੇ ਆ ਫਿਰ ਮੈਂ ਜਿਹੜਾ ਗੰਦਾ ਰਿਕਾਰਡ ਹੁੰਦਾ ਮੈਂ ਗਾਂਹ ਲੰਘਾ ਦਿੰਦਾ, ਜਿਹੜਾ ਦੁਨੀਆਦਾਰੀ 'ਚ ਚੱਲਦਾ ਉਹ ਲਾ ਦਈਦਾ।
ਹੂੰ
ਕਹਿਣਗੇ ਬਾਈ ਲਾ ਦੇ ਰਿਕਾਰਡ ਫਲਾਨਾ, ਮੈਂ ਕਹਿੰਦਾ ਨਾ ਯਾਰ ਬੁੜੀਆਂ ਬੈਠੀਆਂ ਜ਼ਿੰਮੇਵਾਰ ਤੁਹਾਡੀ ਆ, ਮੈਂ ਘੱਟ ਲਾਉਣਾ ਜਿਹੜਾ ਗੰਦਾ ਰਿਕਾਰਡ ਹੋਵੇ।
ਹੂੰ
ਰਬਲੇ ਦਾ ਜੀਜੇ ਸਾਲੀ ਦਾ ਰਿਕਾਰਡ ਆ ਉਹ ਵੀ ਨਹੀਂ ਮੈਂ ਲਾਉਂਦਾ ਗਾ। ਹਰਚੰਨ ਗਰੇਵਾਲ ਦਾ ਉਹ ਵੀ ਨਹੀਂ ਲਾਉਂਦਾ ਗਾ, ਉਹਦਾ ਰਿਕਾਰਡ ਸੀ ਮੈਂ ਲੁਧਿਆਣੇ ਦਾ ਜੱਟ ਕੁੜੇ ਮੈਂ ਪੱਟ ਦਊਂਗਾ ਡੱਟ ਕੁੜੇ।
ਹੂੰ ਹੂੰ।
ਇਹ ਜਿਹੇ ਰਿਕਾਰਡ ਹੈਗੇ ਆ ਵਿੱਚ ਗੰਦੇ ਜਿਹੜੇ ਨਹੀਂ ਲਾਈਦੇ, ਜਿਹੜੇ ਦੁਨੀਆਦਾਰੀ 'ਚ ਵਿਚਰੇ ਹੋਏ ਰਿਕਾਰਡ ਉਹ ਲਾਈਦੇ ਆ।
ਬਹੁਤ ਰਿਕਾਰਡ ਹੈਗੇ ਆ
ਅੱਛਾ, ਨਵੀਂ ਪੀੜ੍ਹੀ ਦੇ ਵਿੱਚ ਕਿਸ ਤਰ੍ਹਾਂ ਰੁਝਾਨ ਆ? ਨਵੇਂ ਮੁੰਡੇ ਇਹ ਗਾਣੇ ਸੁਣਦੇ ਆ ਹੁਣ?
ਬਹੁਤ ਸੁਣਦੇ ਆ।
ਅੱਛਾ ਜੀ।
ਮੇਰੇ ਕੋਲ ਲੈ ਕੇ ਜਾਂਦੇ ਆ ਰਿਕਾਰਡ, ਸੁਣਦੇ ਆ, ਲਾਉਂਦੇ ਆ ਵਿਆਹਾਂ ਸ਼ਾਦੀਆਂ 'ਚ। ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਜਿਹੜੇ ਇਹ ਗੀਤ ਨੇ ਤੇ ਇਹਨਾਂ ਦੀ ਉਮਰ ਕਿੰਨੀ ਕੁ ਹੋਰ ਹੋ ਸਕਦੀ ਆ?
ਇਹ ਤਾਂ ਐਂ ਆ ਜੀ, ਕਹਿ ਨਹੀਂ ਸਕਦੇ ਹੁਣ, ਆਏ ਆ ਵੀ ਬੱਚਿਆਂ ਦੀ ਪੀੜ੍ਹੀਆਂ ਬਦਲ ਗਈਆਂ, ਉਹਨਾਂ ਨੂੰ ਹੁਣ ਵਾਲੇ ਚੰਗੇ ਲੱਗਣੇ ਜਿਹੜੇ ਚ ਉਹਨਾਂ ਨੇ ਜਨਮ ਲਿਆ। ਤੇ ਜਿਹੜੇ ਅੱਜ ਤੋਂ ਹੈਗੇ ਆ 70-80 ਸਾਲ ਵਾਲੇ, ਉਹ ਬੰਦੇ ਸੁਣਦੇ ਆ ਰਿਕਾਰਡ ਇਹ।
ਠੀਕ।
ਤੇ ਹੁਣ ਤਾਂ ਮੰਡੀਰ ਵੀ ਸੁਣਦੀ ਆ ਰਿਕਾਰਡ। ਇਹ ਗਾਣੇ ਇਹ ਨਾ ਖੂਨ ਨੂੰ ਹਲੂਣਾ ਦਿੰਦੇ ਆ। ਸਾਜ਼ ਇਹਨਾਂ ਦੇ ਜਿਹੜੇ ਸਿੰਗਲ ਆ, ਉਹ ਡੱਗ ਡੱਗ ਦੀ ਆਵਾਜ਼ ਆਈ ਜਾਂਦੀ, ਉਹਨਾਂ ਦਾ ਆਵਾਜ਼ ਦਾ ਪਤਾ ਨਹੀਂ ਲੱਗਦਾ। ਤਾਂ ਹੁਣ ਦੇ ਮੁੰਡੇ ਤਾਂ ਬਹੁਤ ਸੁਣਨ ਲੱਗ ਗਏ ਇਹ ਰਿਕਾਰਡ। ਮੈਨੂੰ ਮਤਲਬ ਬਹੁਤ ਟਾਈਮ ਹੋ ਗਿਆ, ਹੁਣ ਮੇਰੇ ਕੋਲ ਬਹੁਤ ਸੁਣਦੇ ਆ ਜ਼ਿਆਦੇ।
ਠੀਕ ਹੈ। ਸੋ ਜਿਵੇਂ ਆਖਿਆ ਜਾਂਦਾ ਹੈ ਕਿ ਜੇਕਰ ਕਿਸੇ ਨੂੰ ਦੁਆ ਜਾਂ ਅਸੀਸ ਦੇਣੀ ਹੋਵੇ ਤਾਂ ਇਹ ਆਖੋ ਕਿ ਤੇਰੀ ਉਮਰ ਲੋਕ ਗੀਤ ਜਿੰਨੀ ਲੰਬੀ ਹੋਵੇ, ਤੇ ਜੇਕਰ ਕਿਸੇ ਨੂੰ ਵਾਧਾ ਦਵਾਣੀ ਹੋਵੇ ਤਾਂ ਇਹ ਆਖੋ ਜਾ ਤੈਨੂੰ ਤੇਰਾ ਵਿਰਸਾ ਹੀ ਭੁੱਲ ਜਾਵੇ। ਇਸੇ ਉਮੀਦ ਦੇ ਨਾਲ ਕਿ ਪੰਜਾਬੀ ਲੋਕ ਸੰਗੀਤ ਤੇ ਇਸ ਵਿਰਾਸਤੀ ਧੁਨਾਂ ਦੀ ਉਮਰ ਸਦੀਆਂ ਤੀਕਰ ਰਹੇ ਤੇ ਅਸੀਂ ਆਪਣੇ ਮਾਣ ਮੱਤੇ ਸੰਗੀਤਕ ਵਿਰਸੇ ਨੂੰ ਸੁਣਦੇ ਸੁਣਦੇ ਹਮੇਸ਼ਾ ਤਾਜ਼ਗੀ ਮਹਿਸੂਸ ਕਰੀਏ। ਇਹ ਗੀਤ ਜਿਉਂਦੇ ਰਹਿਣ ਤੇ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਸੰਗੀਤ ਉਹਨਾਂ ਤੀਕਰ ਜਿਉਂਦਾ ਰਹੇਗਾ। Punjab ਦੇ ਇਸ ਵਿਰਾਸਤੀ ਲੋਕ ਸੰਗੀਤ ਦੇ ਨਾਲ ਪੰਜਾਬੀ ਮਾਂ ਬੋਲੀ ਤੇ Punjab ਦੀ ਵਿਰਾਸਤ ਜਿਉਂਦੀ ਰਹੇਗੀ। ਜਗਰਾਉਂ ਤੋਂ ਕੈਮਰਾਮੈਨ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ, Ajit ਵੈਬ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web Tv ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇੰਨੇ ਰਿਕਾਰਡ ਸੰਭਾਲੀ ਬੈਠੇ ਹੋ, ਕਦੋਂ ਤੋਂ ਸ਼ੌਕ ਪਿਆ ਰਿਕਾਰਡ ਸੰਭਾਲਣ ਦਾ?
ਇਹ ਆਏ ਆ ਜੀ, ਮੇਰੇ ਛੋਟੇ ਹੁੰਦੇ ਦੇ ਰਿਕਾਰਡ ਬਹੁਤ ਸੁਣੇ ਆ। ਅਸੀਂ ਨਾ ਸਿੱਟਾਂ ਵਾਲਿਆਂ ਕੋਲੇ ਜਾਂਦੇ ਹੁੰਦੇ ਸੀ, ਸੂਈਆਂ ਚੱਕਦੇ ਹੁੰਦੇ ਸੀ। ਇਹ ਮਤਲਬ ਛੋਟੇ ਹੁੰਦਿਆਂ ਦੇ ਰਿਕਾਰਡ ਬਹੁਤ ਸੁਣੇ ਹੋਏ ਆ ਸਾਨੂੰ। ਕਈ ਗਾਇਕਾਂ ਕੋਲੇ ਗਿਆ ਮੈਂ, ਉਹਨਾਂ ਨੇ ਕੋਲਿਆਂ ਨਾਲ ਲਿਖ ਲਿਖ ਕੇ ਰਿਕਾਰਡ ਪਾਸ ਕਰਨਾ, ਕਈ ਕਈ ਦਿਨ ਲਾ ਦੇਣਾ ਜੇ ਨਾ ਟੱਪਾ ਸਹੀ ਬਹਿਣਾ। ਤੇ ਕੱਚੀਆਂ ਕੰਧਾਂ ਦੇ ਉੱਤੇ ਲਿਖ ਲਿਖ ਕੇ ਗੀਤ ਉਹਨਾਂ ਨੇ ਬਣਾਉਣੇ। ਇੰਦਰਜੀਤ ਹਸਨਪੁਰੀ ਕੋਲੇ ਵੀ ਗਿਆ ਮੈਂ, ਦੇਵ ਸਰੀਕਿਆਂ ਵਾਲੇ ਕੋਲੇ ਵੀ ਜਾਂਦਾ ਰਿਹਾ।
ਅੱਛਾ ਜੀ।
ਤੇ ਸਦੀਕ ਵੀ ਮੇਰੇ ਕੋਲੇ ਆਉਂਦਾ ਰਿਹਾ, ਦੋ ਤਿੰਨ ਗੇੜੇ ਸਾਡੇ ਇੱਥੇ ਲਾ ਗਿਆ ਉਹ ਗਾਉਣ ਨੇ। ਤੇ ਕੇਦੀਪ ਜਗਮੋਹਨ ਕੌਰ ਸਾਡੇ ਇੱਥੇ ਚਾਰ ਪੰਜ ਅਖਾੜੇ ਲਾ ਗਈ, ਲੁੱਪੋ ਦੇ ਕਬਾੜ ਤੇ ਡਾਲੇ ਦੇ ਕਬਾੜ ਚ। ਮੈਂ ਬਹੁਤ ਦੂਰ ਤੱਕਰ ਗਿਆ Punjab ਦੇ ਵਿੱਚ, ਸਾਰੇ ਪਿੰਡ ਕੋਈ ਨਹੀਂ ਛੱਡਿਆ ਜਿੱਥੇ ਨਹੀਂ ਰਿਕਾਰਡ ਮਿਲੇਗੇ। ਜਿੱਥੋਂ ਵੀ ਮਿਲਦੇ ਆ ਉੱਥੋਂ ਹੀ ਮੰਗਾਏ ਆ।
ਜਿਹੜੇ ਵਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ, ਦੋ ਮੰਜਿਆਂ ਨੂੰ ਜੋੜ ਸਪੀਕਰ ਲੱਗਣੇ ਨਹੀਂ। ਇਸ ਨੂੰ Punjab ਦਾ ਦੁਖਾਂਤ ਕਹਿ ਲਈਏ ਜਾਂ ਸਮੇਂ ਦੇ ਦੌਰ ਦੇ ਵਿੱਚ ਤਰੱਕੀ। ਅੱਜ ਸਾਡੇ ਵਿਰਾਸਤੀ ਸੰਗੀਤ ਦੀਆਂ ਧੁਨਾਂ ਸਾਡੇ ਕਦੇ ਕਦਾਈ ਕੰਨੀਂ ਪੈਂਦੀਆਂ ਤੇ ਵਿਆਹਾਂ ਦੇ ਵਿੱਚ ਮੰਜਿਆਂ ਦੇ ਉੱਤੇ ਜੋੜ ਕੇ ਸਪੀਕਰ ਲੱਗਣ ਦਾ ਦੌਰ ਤਾਂ ਲਗਭਗ ਖਤਮ ਹੀ ਹੋ ਗਿਆ। Punjab ਦੇ ਵਿਰਾਸਤੀ ਸੰਗੀਤ ਦੀ ਚਲਦੀ ਫਿਰਦੀ ਯੂਨੀਵਰਸਿਟੀ ਨੇ, ਚਲਦੀ ਫਿਰਦੀ ਲਾਇਬ੍ਰੇਰੀ ਨੇ ਸਰਦਾਰ ਜ਼ੋਰਾ ਸਿੰਘ, ਜਿਹੜੇ ਕਿ 22,000 ਤੋਂ ਉੱਪਰ ਰਿਕਾਰਡ ਜਿਹੜੇ ਆ ਰਿਕਾਰਡ ਪੁਰਾਣੇ ਸੰਭਾਲੀ ਬੈਠੇ ਨੇ, ਜਿਹਦੇ ਤੇ LP record ਨੇ, IP record ਤੇ ਹੋਰ ਵੀ ਜਿਹੜੇ ਨਵੇਂ ਤੋਂ ਨਵੀਨ ਜਿਹੜੇ ਤਵੇ ਇਹਨਾਂ ਦੇ ਕੋਲ, ਪੱਥਰ ਦੇ ਰਿਕਾਰਡ, ਉਹ ਵੀ ਇਹਨਾਂ ਦੇ ਕੋਲ ਸੰਭਾਲੇ ਹੋਏ ਨੇ।
ਪੱਥਰ ਦੇ ਰਿਕਾਰਡ,
ਤਾਂ ਪਿਛਲੇ 10 ਸਾਲਾਂ ਤੋਂ ਤੇ ਇਹ ਜਿਹੜੇ ਪਿੰਡਾਂ ਦੇ ਵਿੱਚ ਵਿਆਹਾਂ ਦੇ ਵਿੱਚ ਸਪੀਕਰ ਵੀ ਲਾਉਂਦੇ ਆ ਰਹੇ ਨੇ ਹੁਣ। ਹਾਲਾਂਕਿ ਇਹ ਦੌਰ ਖਤਮ ਹੋ ਗਿਆ, ਪਰ ਟਾਵਾਂ ਟਾਵਾਂ ਜਦੋਂ ਕੋਈ ਸੁਨੇਹਾ ਆਉਂਦਾ ਕਿਸੇ ਘਰ ਦੇ ਵਿੱਚ ਤੇ ਉਦੋਂ ਜ਼ੋਰਾ ਸਿੰਘ ਦਾ ਸਪੀਕਰ ਸਾਨੂੰ ਵੱਜਦਾ ਸੁਣਦਾ। ਤਾਂ 40 ਸਾਲਾਂ ਤੋਂ ਲਗਾਤਾਰ ਇਹ ਜਿਹੜੇ ਰਿਕਾਰਡ ਨੇ, ਤਵੇ ਜਿਹੜੇ ਆ ਸੰਭਾਲਣ ਤੇ ਲੱਗੇ ਹੋਏ ਨੇ। ਬੜਾ ਸ਼ੌਕ ਹੈ ਇਹਨਾਂ ਨੂੰ। ਪੰਜਾਬੀ ਦਾ ਕੋਈ ਪੁਰਾਣਾ ਅਜਿਹਾ ਗਾਇਕ ਨਹੀਂ ਜਿਹਦੇ ਗੀਤ ਇਹਨਾਂ ਦੇ ਕੋਲ ਨਾ ਹੋਣ, ਰਿਕਾਰਡ ਨਾ ਹੋਣ। ਤੇ Punjab ਦੇ ਪੁਰਾਣੇ ਗਾਇਕਾਂ ਦੇ ਨਾਲ ਇਹਨਾਂ ਦੇ ਬੜੇ ਨੇੜਲੇ ਤਾਲੁਕਾਤ ਵੀ ਰਹੇ ਆ ਔਰ ਇਹਨਾਂ ਦੇ ਘਰ ਵੀ ਬਹੁਤ ਸਾਰੇ ਗਾਇਕ ਆਏ ਆ। ਤੇ ਗੱਲਬਾਤ ਕਰਦੇ ਆ ਕਦੋਂ ਤੋਂ ਇਹ ਸ਼ੌਕ ਪਿਆ ਤੇ ਕਦੋਂ ਤੋਂ ਸਪੀਕਰ ਲਾ ਰਹੇ ਨੇ, ਤੇ ਜਿਹੜਾ ਅੱਜ ਦੇ ਦੌਰ ਦੇ ਵਿੱਚ ਇਹ ਰੁਜ਼ਗਾਰ ਜਿਹੜਾ ਰੋਟੀ ਰੋਟੀ ਦਾ ਸਾਧਨ ਹੈ ਜਾਂ ਸਿਰਫ ਸ਼ੌਕ ਤੱਕ ਹੀ ਸੀਮਤ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਅਜੀਬ ਕਿਸਮ ਦਾ ਸ਼ੌਕ ਲੱਗਦਾ ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਇਹ ਜਿਹੜੇ ਰਿਕਾਰਡ ਇੰਨੇ ਪੰਜਾਬੀ ਵਿਰਾਸਤੀ ਸੰਗੀਤ ਦੀ ਜੇਕਰ ਤੁਹਾਨੂੰ ਚੱਲਦੀ ਫਿਰਦੀ ਲਾਇਬ੍ਰੇਰੀ ਕਹਿ ਲਈਏ ਤਾਂ ਇਸ ਗੱਲ ਦੇ ਵਿੱਚ ਕੋਈ ਅਤਿਕਥਨੀ ਨਹੀਂ ਹੈ। ਇੰਨੇ ਰਿਕਾਰਡ ਸੰਭਾਲੀ ਬੈਠੇ ਹੋ, ਕਦੋਂ ਤੋਂ ਸ਼ੌਕ ਪਿਆ ਰਿਕਾਰਡ ਸੰਭਾਲਣ ਦਾ?
ਇਹ ਆਏ ਆ ਜੀ, ਮੇਰੇ ਛੋਟੇ ਹੁੰਦੇ ਦੇ ਰਿਕਾਰਡ ਬਹੁਤ ਸੁਣੇ ਆ। ਅਸੀਂ ਨਾ ਸਿੱਟਾਂ ਵਾਲਿਆਂ ਕੋਲੇ ਜਾਂਦੇ ਹੁੰਦੇ ਸੀ, ਸੂਈਆਂ ਚੱਕਦੇ ਹੁੰਦੇ ਸੀ।
ਹੂੰ
ਇਹ ਮਤਲਬ ਛੋਟੇ ਹੁੰਦਿਆਂ ਦੇ ਰਿਕਾਰਡ ਬਹੁਤ ਸੁਣੇ ਹੋਏ ਆ ਸਾਡੇ।
ਹੂੰ
ਮੇਰੀ ਉਮਰ ਹੋ ਗਈ 70 ਦੇ ਨੇੜੇ ਤੇੜਾ।
ਅੱਛਾ ਜੀ।
ਬਚਪਨ ਦੇ ਵਿੱਚ ਬਹੁਤ ਰਿਕਾਰਡ ਸੁਣਿਆ ਮੈਂ, ਹਜੇ ਵੀ ਕੰਨਾਂ ਦੇ ਵਿੱਚ ਗੂੰਜਦੇ ਆ ਵੀ ਜਿਹੜੇ ਨਹੀਂ ਹਜੇ ਮਿਲੇ ਨਹੀਂ ਰਿਕਾਰਡ।
ਹੂੰ
ਰਿਕਾਰਡ ਹੋ ਬਹੁਤ ਹੋਇਆ। ਸਾਡੇ ਜਗਰਾਉਂ ਦੇ ਵਿੱਚ ਬਲੈਤੀ ਰਾਮ ਕੇ ਹੁੰਦੇ ਸੀ, ਉਹਨਾਂ ਦੇ ਮਰਸਡੀ ਗੱਡੀ ਆਉਂਦੀ ਹੁੰਦੀ ਸੀ, ਟਰੱਕ ਭਰਿਆ ਆਉਂਦਾ ਹੁੰਦਾ ਸੀ, ਨਾਲੇ ਮਸ਼ੀਨਾਂ ਆਉਣੀਆਂ, ਨਾਲੇ ਪੇਟੀਆਂ ਭਰੀਆਂ ਰਿਕਾਰਡਾਂ ਦੀਆਂ ਆਉਣੀਆਂ।
ਹੂੰ ਅੱਛਾ ਜੀ।
ਅਸੀਂ ਉੱਥੇ ਦੇਖਣ ਜਾਂਦੇ ਹੁੰਦੇ ਸੀ ਜਦੋਂ ਸਿੱਟਾਂ ਵਾਲਿਆਂ ਕੋਲ ਸੁਣਦੇ ਹੁੰਦੇ ਸੀ।
ਹੂੰ
ਤੇ ਉਹ ਸਰਾਂ ਦੇ ਵਿੱਚ ਸਾਡੇ ਸਰਾਂ ਬਣੀ ਹੋਈ ਹੈ ਜਗਰਾਉਂ ਦੇ ਵਿੱਚ, ਉੱਥੇ ਗਾਇਕ ਵੀ ਲੱਗਦੇ ਹੁੰਦੇ ਸੀ।
ਹੂੰ
ਤੇ ਉਹਦੇ ਵਿੱਚੋਂ ਗੱਡੀ ਮੋੜ ਦਿੰਦੇ ਸੀ ਸਰਾਂ ਚੋਂ, ਮਰਸਡੀ ਗੱਡੀਆਂ।
ਜੀ।
ਬਲੈਤੀ ਰਾਮ ਕੀ ਦੁਕਾਨ ਦਰਵਾਜ਼ੇ ਦੇ ਮੁੱਢ ਸੀਗੀ।
ਹੂੰ
ਤੇ ਐਂ ਵੀ ਛੋਟਿਆਂ ਦਾ ਸ਼ੌਂਕ ਸੀਗਾ, ਰਿਕਾਰਡ ਬੜੇ ਵਧੀਆ ਹੁੰਦੇ ਸੀ, ਬਾਜਾਂ ਵਧੀਆ ਹੁੰਦੀਆਂ, ਗਾਇਕ ਵਧੀਆ ਹੁੰਦੇ ਸੀ। ਕਈ ਗਾਇਕਾਂ ਕੋਲੇ ਗਿਆ ਮੈਂ, ਉਹਨਾਂ ਨੇ ਕੋਲਿਆਂ ਨਾਲ ਲਿਖ ਲਿਖ ਕੇ ਰਿਕਾਰਡ ਪਾਸ ਕਰਨਾ, ਕਈ ਕਈ ਦਿਨ ਲਾ ਦੇਣਾ ਜੇ ਨਾ ਟੱਪਾ ਸਹੀ ਬਹਿਣਾ।
ਹੂੰ
ਤੇ ਕੱਚੀਆਂ ਕੰਧਾਂ ਦੇ ਉੱਤੇ ਲਿਖ ਲਿਖ ਕੇ ਗੀਤ ਉਹਨਾਂ ਨੇ ਬਣਾਉਣੇ।
ਹੂੰ
ਇੰਦਰਜੀਤ ਹਸਨਪੁਰੀ ਕੋਲੇ ਵੀ ਗਿਆ ਮੈਂ, ਦੇਵ ਥਰੀਕੇ ਵਾਲੇ ਕੋਲੇ ਵੀ ਜਾਂਦਾ ਰਿਹਾ।
ਹੂੰ ਅੱਛਾ ਜੀ।
ਤੇ ਸਦੀਕ ਵੀ ਮੇਰੇ ਕੋਲੇ ਆਉਂਦਾ ਰਿਹਾ, ਦੋ ਤਿੰਨ ਗੇੜੇ ਸਾਡੇ ਇੱਥੇ ਲਾ ਗਿਆ ਉਹ ਗਾਉਣ ਨੇ।
ਹੂੰ
ਤੇ ਕੇਦੀਪ ਜਗਮੋਹਨ ਕੌਰ ਸਾਡੇ ਇੱਥੇ ਚਾਰ ਪੰਜ ਅਖਾੜੇ ਲਾ ਗਈ, ਲੁੱਪੋ ਦੇ ਕਬਾੜ ਤੇ ਡਾਲੇ ਦੇ ਕਬਾੜ ਚ।
ਹੂੰ
ਤੇ ਨਗਿੰਦਰ ਬੀਬਾ ਜਗਰਾਉਂ ਸ਼ਹਿਰ ਦੇ ਵਿੱਚ ਰੇਲਿੰਗ ਵਾਲਿਆਂ ਨਾਲ ਆਉਂਦੀ ਰਹੀ ਆ। ਤੇ ਮੇਰੇ ਛੋਟੇ ਹੁੰਦੇ ਦੇਖੀ ਸੀ, ਉਹਦੀ ਆਵਾਜ਼ ਬਹੁਤ ਸਿਰੇ ਦੀ ਹੁੰਦੀ। ਸੁਰਿੰਦਰ ਕੌਰ ਵੀ ਆਉਂਦੀ ਰਹੀ ਆ ਹਰਚਰਨ ਗਰੇਵਾਲ ਨਾਲ।
ਇਹ ਕਿੰਨੇ ਕੁ ਰਿਕਾਰਡ ਨੇ ਤੁਸੀਂ ਸੰਭਾਲੇ ਹੋਏ, ਕਦੋਂ ਤੋਂ ਲੱਗੇ ਹੋਏ ਆ ਇਹਨਾਂ ਨੂੰ?
ਇਹ ਰਿਕਾਰਡ ਮੈਨੂੰ ਹੋ ਗਏ 40 ਸਾਲ ਦੇ ਨੇੜੇ ਹੀ ਹੋ ਚੱਲੇ ਆ।
ਅੱਛਾ।
ਮੈਂ ਮਤਲਬ ਜਦੋਂ ਤੋਂ ਵਿਆਹ ਕਰਾ ਲਿਆ, ਉਸ ਤੋਂ ਬਾਅਦ ਮੈਂ ਇਹ ਰਿਕਾਰਡ ਖਰੀਦਣੇ ਸ਼ੁਰੂ ਕਰਤੇ। ਪਹਿਲਾਂ ਜੈਤੋ ਵਾਲੇ ਤਾਰੀ ਕੋਲੋਂ ਮੈਂ ਭਰਾ ਕੇ ਲਿਆਉਂਦਾ ਹੁੰਦਾ ਇਹ ਰੀਲਾਂ।
ਅੱਛਾ।
ਤੇ ਮੈਨੂੰ ਬਹੁਤ ਸ਼ੌਂਕ ਸੀ ਰਿਕਾਰਡ ਸੁਣਨ ਦਾ। ਇੱਟਾਂ ਦੀਆਂ ਟੇਬਲ ਕਾਟਾਂ ਹੁੰਦੀਆਂ ਸੀ, ਉਹ ਗਲ 'ਚ ਪਾ ਲੈਣੀਆਂ। ਮੇਰੇ ਭਰਾ ਬਾਹਰ ਗਏ ਸੀ, ਉਹਨਾਂ ਨੇ ਭੇਜੀਆਂ ਸੀਗੀਆਂ। ਵੱਡਾ ਭਰਾ ਉਹਨੇ ਕਿਹਾ ਵੀ ਇਹ ਨਿਆਣਾ ਹੈ, ਉਹਨੂੰ ਸੁਣਨ ਦਾ ਗੀਤ ਹੈਗਾ ਸ਼ੌਂਕ, ਤੇ ਉਹਨੇ ਮੈਨੂੰ ਟੇਬਲ ਕਾਟ ਇੱਟ ਜੀ ਭੇਜਤੀ।
ਆ ਮੋਟਰ ਤੇ ਬੜਾ ਸੁਣਦੇ ਆ ਖੇਤਾਂ 'ਚ।
ਉਸ ਤੋਂ ਬਾਅਦ ਇੱਕ ਉਹਨੇ ਸੰਜਰ ਜਿਹਾ ਭੇਜਤਾ ਮੈਨੂੰ ਡਬਲ, ਦੋ ਸਪੀਕਰ ਸੀ ਉਹਦੇ ਵਿੱਚ, ਇੱਕ ਨਾਲ ਮੈਕ ਸੀਗਾ ਬੋਲੀਆਂ ਪਾਉਣ ਵਾਲਾ ਬੋਲਣ ਵਾਸਤੇ ਵੀ।
ਅੱਛਾ।
ਤੇ ਮੈਂ ਕੰਮ ਮੰਡੀ ਦਾ ਕਰਦਾ ਸੀ, ਤੂੜੀ ਦੀ ਦਲਾਲੀ ਕਰਦਾ ਸੀ। ਮੈਨੂੰ ਜਿਹੜੇ ਦੋ ਪੈਸੇ ਬਣਨੇ, ਮੈਂ ਰਿਕਾਰਡ ਹੀ ਖਰੀਦਣੇ ਸ਼ੁਰੂ ਕਰਤੇ।
ਅੱਛਾ।
ਮੈਂ ਬਹੁਤ ਦੂਰ ਤੱਕ ਗਿਆ Punjab ਦੇ ਵਿੱਚ, ਸਾਰੇ ਪਿੰਡ ਕੋਈ ਨਹੀਂ ਛੱਡਿਆ ਜਿੱਥੇ ਨਹੀਂ ਰਿਕਾਰਡ ਮਿਲੇਗੀ। ਜਿੱਥੋਂ ਵੀ ਮਿਲਦੇ ਆ ਉੱਥੋਂ ਹੀ ਮੰਗਾਏ ਆ। ਇੱਕ ਮੇਰਾ ਯਾਰ ਦੋਸਤ ਸੀ ਦਿਆਲਾ, ਦਿਆਲਾ ਕੈਨੇਡਾ 'ਚ ਗਿਆ ਸੀ, ਉਹਨੇ ਕਿਸੇ ਬੰਦੇ ਕੋਲੇ, ਬੁੜੇ ਕੋਲੇ ਰਿਕਾਰਡ ਪਏ ਸੀ, ਉਹਨਾਂ ਦੇ ਮਰ ਗਿਆ ਸੀ, ਉਹਨੇ ਮੈਨੂੰ ਰਿਕਾਰਡ ਲਿਆ ਕੇ ਦਿੱਤੇ।
ਹੂੰ।
ਤੇ ਪਹਿਲਾਂ ਪਾਕਿਸਤਾਨ ਵਾਲਿਆਂ ਕੋਲ ਵੀ ਮੈਂ ਮੰਗਾਇਆ ਰਿਕਾਰਡ। ਉਹ ਬੰਦਾ ਯਾਰ ਮਿੱਤਰ ਸੀਗਾ ਮੇਰਾ।
ਅੱਛਾ ਜੀ।
ਨੂਰ ਜਹਾਂ ਦੇ ਹੋਰ ਰਿਕਾਰਡ ਬਹੁਤ ਸੀ। ਦੇਖੋ ਟੁੰਬਿਆਂ ਤੇ ਗਾਉਂਦੇ ਨੇ, ਇੱਕ ਲਹਿਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ, ਗੜ ਮੁਗਲਣ ਦੀਆਂ ਨਾਰਾਂ ਪੀਂਘਾਂ ਝੂਟਦੀਆਂ, ਉਹ ਬੰਦੇ ਨਗੋਜਿਆਂ ਤੇ ਗਾਉਂਦੇ ਹੁੰਦੇ ਸੀ।
ਮੈਂ ਤੇਰੇ ਰਹਿੰਦੀ, ਹਾਂ।
ਤੇ ਇੱਕ ਸੀਗਾ ਉਹ ਨਾਇਬ ਕੁੱਡੀ ਘੁਮਿਆਰ, ਉਹਦੇ ਵੀ ਰਿਕਾਰਡ ਸੀਗੇ ਮੇਰੇ ਕੋਲ।
ਹੂੰ।
ਤੇ ਐਂ ਆ ਵੀ ਰਿਕਾਰਡ ਮੇਰੇ ਕੋਲ ਬਹੁਤ ਆ, ਮਹਾਰਾਜ ਦੀ ਕਿਰਪਾ ਹੈ। ਮੈਨੂੰ ਸ਼ੌਂਕ ਹੀ ਆ, ਸੁਣਨ ਦਾ ਵੀ ਸ਼ੌਂਕ ਆ। ਹੁਣ ਤਾਂ ਮੈਂ ਆਪਦੀ ਰੋਜੀ ਰੋਟੀ ਚਲਾਈ ਹੋਈ ਆ ਜੀ।
ਅੱਛਾ, 10 ਕੁ ਸਾਲਾਂ ਤੋਂ ਤੁਸੀਂ ਕਿਹਾ ਹੋ ਵੀ ਲਾਉਣ ਲੱਗਿਆ ਪਿੰਡਾਂ ਦੇ ਵਿੱਚ ਸਪੀਕਰ।
ਆ ਜੀ, ਪਹਿਲਾਂ ਮਤਲਬ ਆਪਦਾ ਸ਼ੌਂਕ ਹੀ ਸੀਗਾ।
ਤਾਂ ਜਦੋਂ ਅੱਜ ਕੱਲ ਤਾਂ ਬਹੁਤ ਇਹ ਰੁਝਾਨ ਘਟਿਆ ਹੋਇਆ, ਕੋਈ ਜਦੋਂ ਬਾਹਰਲੇ ਵਿਆਹਾਂ ਸ਼ਾਦੀਆਂ ਦੇ ਵਿੱਚ ਲੋਕ ਜਿਹੜੇ ਆ ਲਾਉਂਦੇ ਆ ਇਹਨਾਂ ਗੀਤਾਂ ਨੂੰ, ਪੁਰਾਣੇ ਗੀਤਾਂ ਨੂੰ ਸੁਣਦੇ ਆ, ਤਾਂ ਹੁਣ ਕਿੰਨੇ ਕੁ ਵਿਆਹਾਂ ਦੇ ਵਿੱਚ ਲੋਕ ਆ ਜਾਂਦੀਆਂ ਸਾਈਆਂ ਸੂਈਆਂ?
ਹੁਣ ਤਾਂ ਮੇਰਾ ਕੰਮ ਬਹੁਤ ਚੱਲਦਾ ਜੀ, ਆਈ ਜਾਂਦੀਆਂ ਸਾਈਆਂ, ਕੰਮ ਚੱਲਦਾ।
ਅੱਛਾ।
ਹੁਣ ਜਿੰਨੇ ਵੀ ਬਾਹਰ ਆਉਂਦੇ ਆ ਮੇਰੇ ਕੋਲੇ ਫੱਟ ਆਉਂਦੇ ਆ ਕਿ ਆਇਆਂ ਨੇ ਮੇਰੇ ਕਾਰਡ ਛਪਾਏ ਹੋਏ ਆ।
ਹੂੰ।
ਸਾਰੇ Punjab ਦੇ ਵਿੱਚ ਤਾਂ ਰਿਕਾਰਡ ਗਏ ਹੋਏ ਆ। ਇੱਥੇ ਸਾਡੇ ਮੰਡੀ ਲੱਗਦੀ ਹੈ ਘੋੜੀਆਂ ਵਾਲੀ, ਮੈਨੂੰ ਦੁਨੀਆ ਜਾਣਦੀ ਬਹੁਤ ਆ।
ਹੂੰ।
ਮੇਰਾ ਉਹ ਸਨਮਾਨਿਤ ਵੀ ਕਰਦੇ ਆ ਠੇਕੇਦਾਰ, ਪੈਸੇ ਵੀ ਦਿੰਦੇ ਆ ਮੈਨੂੰ ਜਦੋਂ ਮੈਂ ਮੰਡੀ ਤੇ ਲਾਉਣਾ ਘੋੜੀਆਂ ਵਾਲੀ ਤੇ, ਤੇ ਮੱਝਾਂ ਵਾਲੀ ਮੰਡੀ ਤੇ ਵੀ ਲਾਉਣਾ, ਮੇਰਾ ਬਹੁਤ ਸਨਮਾਨਿਤ ਕਰਦੇ ਮੈਨੂੰ।
ਹੂੰ। ਅੱਛਾ। ਹੂੰ।
ਆਹ ਕੀ ਉਹਨੂੰ ਕਹਿੰਦੇ ਨੇ, ਉਹ ਵੀ ਦਿੰਦੇ ਆ।
ਸਨਮਾਨ ਚਿੰਨ੍ਹ।
ਹਾਂ, ਤੇ ਬਹੁਤ ਮੈਨੂੰ ਪੈਸਾ ਪੂਸਾ ਦਿੰਦੇ ਆ, ਮੇਰਾ ਸਨਮਾਨਿਤ ਕਰਦੇ ਆ।
ਹੂੰ। ਯਾਨੀ ਇਹਦੇ ਨਾਲ ਤੁਹਾਡਾ ਰੋਜੀ ਰੋਟੀ ਦਾ ਚੱਲੀ ਜਾਂਦਾ। ਕਿੰਨੇ ਕੁ ਪੈਸੇ ਲੈਂਦੇ ਹੋ ਇੱਕ ਵਿਆਹ ਦੇ ਤੇ ਕਿੰਨੇ ਕੁ ਦਿਨ ਲਾਉਂਦੇ ਆ ਉਹਦੇ ਚ?
ਬਾਈ ਵਿਆਹ ਤੇ ਜੀ ਚੌਥੇ ਦਿਨ ਚੱਕ ਲਈਦਾ ਆ, 12,000 ਰੁਪਈਆ ਲਈਦਾ।
ਹੂੰ। ਅੱਛਾ, ਮਤਲਬ ਪੂਰੀਆਂ 4 ਦਿਨ ਪੂਰੀਆਂ ਰੌਣਕਾਂ ਲਾਉਂਦੇ ਆ।
ਨਹੀਂ, ਅੱਠ ਨੂੰ ਚੱਕ ਲਈਦਾ।
ਹੂੰ।
ਜਦੋਂ ਉਹਨਾਂ ਦਾ ਵਿਆਹ ਦਾ ਸਮਾਪਤੀ ਹੋ ਜਾਂਦੀ ਨਾ, ਅੱਠ ਨੂੰ ਚੱਕ ਲਈਦਾ।
ਚਾਹੇ ਕੋਈ 3 ਦਿਨ ਲਵਾ ਲਵੇ, ਚਾਹੇ ਕੋਈ 4 ਦਿਨ ਲਵਾ ਲਵੇ, 10,000 ਰੁਪਈਆ ਵੀ ਲੈ ਲਈਦਾ, 12 ਵੀ ਲੈ ਲਈਦਾ।
ਠੀਕ ਹੈ, ਠੀਕ ਹੈ।
ਤਿੰਨਾਂ ਦਿਨਾਂ ਦਾ 10 ਆ ਤੇ ਚੌਥਾ ਦਿਨ ਲਾਵੇ ਫਿਰ 12 ਲੈ ਲਈਦਾ।
ਇੱਕ ਬੜੀ ਵੱਡੀ ਲਾਇਬ੍ਰੇਰੀ ਆ ਗਾਣਿਆਂ ਦੀ। ਇੱਕ ਕੈਸਟ ਦੇ ਵਿੱਚ 10 ਗਾਣੇ ਹੁੰਦੇ ਸੀ ਤੇ ਇਸ ਤਰ੍ਹਾਂ ਤਵਿਆਂ ਦੇ ਵਿੱਚ ਵੀ 10-10 12 ਗਾਣੇ ਹੁੰਦੇ ਆ। ਇੱਕ ਜਿਹੜਾ ਤਵਾ ਉਹ ਸਿੰਗਲ ਟਰੈਕ ਵਾਲਾ ਵੀ ਰਿਹਾ। ਤਾਂ ਬੇਸ਼ੁਮਾਰ ਗਾਣੇ ਨੇ। ਤਾਂ ਜਦੋਂ ਲੋਕ ਫਰਮਾਇਸ਼ ਕਰਦੇ ਆ ਵੀ ਆਹ ਗਾਣਾ ਚਲਾਓ, ਤੇ ਤੁਹਾਨੂੰ ਯਾਦ ਨੇ ਇੰਨੇ ਗਾਣੇ, ਕਿਹੜਾ ਗਾਣਾ ਕਿਹੜੀ ਟੇਪ ਤੇ ਕਿਹੜੇ ਤਵੇ ਤੇ?
ਉਹ ਨਿਸ਼ਾਨੀ ਲਾ ਲਈਦੀ ਆ ਜੀ, ਹੁਣ ਤਾਂ ਮੈਨੂੰ ਯਾਦ ਨਹੀਂ ਗਾ।
ਅੱਛਾ,
ਉਹ ਚੇਤਾ ਵੀ ਫਲਾਨੇ ਦਾ ਰਿਕਾਰਡ ਕਹਿੰਦਾ ਤੇ ਲਾ ਦਈਦਾ।
ਠੀਕ ਆ।
ਉਹ ਤਾਂ ਮੈਂ ਅਨਪੜ੍ਹ ਹੀ ਆ, ਇਹ ਨਹੀਂ ਹੈ ਵੀ ਮੈਂ ਪੜ੍ਹ ਕੇ ਲਾ ਦੂੰਗਾ।
ਹੂੰ
ਤੇ ਨਿਸ਼ਾਨੀ ਲਾ ਲਈਦੀ ਆ ਵੀ ਕਿਹੜਾ ਰਿਕਾਰਡ ਲਾਉਣਾ। ਬਾਕੀ ਐਂ ਹੱਥਾਂ 'ਚ ਲੰਘਦੇ ਚੇਤਾ ਰਹਿੰਦਾ ਐਂ ਆ।
ਹੂੰ। ਦੇਖੋ, ਆਪਣੇ ਜਿਹੜੇ ਕੰਮ ਦੇ ਨਾਲ ਇਸ ਤਵਿਆਂ ਦੇ ਨਾਲ ਇੰਨਾ ਲਗਾ ਕਿ ਇਸ ਜਿਹੜੀ ਤਵੇ ਦਾ ਰੰਗ ਜਾਂ ਉਹਦੇ ਉੱਪਰ ਲੱਗੀ ਤਸਵੀਰ ਦੇਖ ਕੇ ਦੱਸ ਦਿੰਦੇ ਆ ਕਿ ਕਿਹੜੀ ਟੇਪ ਦੇ ਕਿਹੜੇ ਤਵੇ ਦੇ ਵਿੱਚ ਕਿਹੜਾ ਗਾਣਾ ਜਿਹੜਾ ਹੋ ਸਕਦਾ। ਜਦੋਂ ਕੋਈ ਤੁਹਾਡੇ ਕੋਲ ਗਾਣਾ, ਕੋਈ ਤਵਾ ਖਰਾਬ ਹੋ ਜਾਂਦਾ ਜਾਂ ਕੋਈ ਗਾਣਾ ਤੁਹਾਡੇ ਕੋਲੋਂ ਨਹੀਂ ਮਿਲਦਾ ਜਾਂ ਕੋਈ ਨਵੇਂ ਜਿਹੜੇ ਗਾਣੇ ਆਉਂਦੇ ਆ, ਪੁਰਾਣੇ ਕਿਤੇ ਹੋਰ ਲੱਭਦੇ ਆ, ਉਹ ਫਿਰ ਮਾਰਕੀਟ ਦੇ ਵਿੱਚੋਂ ਮਿਲ ਜਾਂਦੇ ਆ ਜਾਂ ਫਿਰ ਕਿਤੋਂ ਕਿੱਥੋਂ ਖੋਜਦੇ ਹੋ ਜੀ?
ਨਹੀਂ, ਭਾਲਣੇ ਪੈਂਦੇ ਆ ਨਾ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚੋਂ, ਨਹੀਂ ਤਾਂ ਘੱਟ ਹੀ ਮਿਲਦੇ ਆ।
ਹੂੰ
ਇਹ ਤਾਂ ਬਣਨੋਂ ਹਟਿਆ ਨੂੰ ਇਹ 35-40 ਸਾਲ ਹੋ ਗਏ, ਹੁਣ ਨਹੀਂ ਬਣਦੇ ਗੇ ਰਿਕਾਰਡ ਇਹ।
ਹੂੰ।
ਇਹ ਤਾਂ ਪਹਿਲੇ ਹੀ ਆ ਕਿਸੇ ਕੋਲੇ ਜੀ।
ਮਤਲਬ ਕਹਿ ਸਕਦੇ ਆ ਵੀ ਇੱਧਰ ਉੱਧਰ ਹੀ ਘੁੰਮਦੇ ਆ।
ਹਾਂ, ਕਿਸੇ ਨਾ ਕਿਸੇ ਤੋਂ ਮਿਲ ਜਾਂਦੇ ਆ ਜੇ ਪਏ ਹੋਣ ਤਾਂ ਕਿਸੇ ਕੋਲੇ।
ਹੂੰ
ਨਹੀਂ, ਰਿਕਾਰਡ ਇਹ ਬਾਹਰ ਨੂੰ ਬਹੁਤ ਚਲੇ ਗਏ, ਹੈ ਨਹੀਂ ਰਿਕਾਰਡ ਹੁਣ ਇੱਥੇ ਤਾਂ। ਜਿੰਨੀ ਮੰਡੀਰ ਸੀਗੀ, ਜਿੰਨੇ ਲੋਕ ਬਾਹਰ ਚਲੇ ਗਏ, ਜ਼ਿਮੀਂਦਾਰ ਜ਼ਿਆਦਾ ਸੁਣਦੇ ਆ, ਜ਼ਿਮੀਂਦਾਰ ਇਹ ਰਿਕਾਰਡ ਲੈ ਗਏ ਬਾਹਰ ਉੱਥੇ।
ਹੂੰ ਹੂੰ
ਪੁਰਾਣੇ ਬੰਦਿਆਂ ਦੇ ਸੁਣੇ ਹੋਏ ਉਹ ਆਪਦੇ ਸ਼ੌਂਕ, ਉੱਥੇ ਮਸ਼ੀਨਾਂ ਬਾਹਰ ਵਾਲੀਆਂ ਮਿਲ ਜਾਂਦੀਆਂ।
ਹੂੰ।
ਉੱਥੇ ਨੂੰ ਕਿਸੇ ਨੇ 200 ਲੈ ਲਿਆ, ਕਿਸੇ ਨੇ 300 ਲੈ ਲਿਆ, ਰਿਕਾਰਡ ਬਾਹਰ ਨੂੰ ਬਹੁਤ ਤੁਰੇ ਜਾਂਦੇ ਆ। ਹਿੰਦੁਸਤਾਨ ਦੇ ਵਿੱਚ ਤਾਂ ਰਿਕਾਰਡ ਹੁਣ ਖਤਮ ਹੀ ਆ, ਹੈ ਨਹੀਂ ਰਿਕਾਰਡ।
ਤੇ ਅੱਜ ਜਿਹੜੇ ਗਾਣੇ ਤੁਸੀਂ ਵਿਆਹਾਂ ਦੇ ਵਿੱਚ ਸਪੀਕਰਾਂ ਤੇ ਵਜਾਉਂਦੇ ਹੋ ਜਾਂ ਜਿਹੜੇ ਤਵਿਆਂ ਦੇ ਵਿੱਚ ਇਹ ਗਾਣੇ ਨੇ, ਇਹੀ ਗਾਣੇ ਇੰਟਰਨੈਟ ਦੇ ਮਾਧਿਅਮ ਦੇ ਉੱਤੇ ਬੜੇ ਪਏ ਆ, ਬੇਸ਼ੁਮਾਰ ਪਏ ਆ।
ਹਾਂਜੀ ਹਾਂ।
ਤਾਂ ਤੁਹਾਨੂੰ ਨਹੀਂ ਕਦੇ ਕੋਈ ਲੋਕ ਕਹਿੰਦੇ ਵੀ ਤੁਹਾਡੇ ਕੋਲ ਬਹੁਤ ਸਾਰੇ ਗਾਣੇ ਨੇ ਵੀ ਸਾਨੂੰ ਤਵਾ ਦੇ ਦਿਓ, ਜਾਂ ਲੋਕ ਕੋਈ ਮੰਗ ਕਰੇ ਵੀ ਆਹ ਗਾਣਾ ਸਾਨੂੰ ਮਿਲਦਾ ਨਹੀਂ, ਤਾਂ ਫਿਰ ਉਹ ਉਹਦੀ ਮੰਗ ਪੂਰੀ ਕਰ ਦਿੰਦੇ ਹੋ?
ਨਹੀਂ, ਮੈਂ ਧਿਆਨ ਹੀ ਨਹੀਂ ਦਿੰਦਾ ਜੀ। ਬਥੇਰੇ ਮੈਨੂੰ ਕਹਿੰਦੇ ਆ ਵੀ ਆਹ ਗਾਣਾ ਦੇ ਦੇ, ਆਹ ਲੈ ਦੇ, ਮੈਂ ਦਿੰਦਾ ਹੀ ਨਹੀਂ ਰਿਕਾਰਡ।
ਹੂੰ।
ਰਿਕਾਰਡ ਮੇਰੇ ਕੋਲ ਜਿਹੜੇ ਨਹੀਂ ਹੈ ਨਾ, ਉਹ ਮੇਰੇ ਕੋਲ ਹੈਗੇ ਆ, ਮੈਂ ਦਿੰਦਾ ਨਹੀਂ ਕਿਸੇ ਨੂੰ।
ਅੱਛਾ।
ਮੈਂ ਤਾਂ ਆਪਦਾ ਬਸ ਟਾਈਮ ਹੀ ਲੰਘਾਉਣਾ ਵੇ, ਮੈਂ ਨਹੀਂ ਕਿਸੇ ਨੂੰ ਰਿਕਾਰਡ ਦਿੰਦਾ ਗਾ।
ਹੂੰ।
ਪਹਿਲਾਂ ਮੈਂ ਦੇ ਬੈਠਾ ਥੋੜੇ ਘਣੇ ਰਿਕਾਰਡ, ਹੁਣ ਨਹੀਂ ਮੈਂ ਦਿੰਦਾ ਗਾ।
ਅੱਛਾ। ਤੇ ਤੁਹਾਡੇ ਪਰਿਵਾਰ ਦੇ ਵਿੱਚ ਘਰ ਦੇ ਨਹੀਂ ਤੁਹਾਡਾ ਪਰਿਵਾਰ ਕਹਿੰਦਾ ਵੀ ਇਹ ਕਿਹੜੇ ਸ਼ੌਕ ਪਾਲੇ ਹੋਏ ਆ ਤੁਸੀਂ, ਬਈ ਇਹ ਜਿਹੜੇ ਇੰਨਾ ਭਾਰ ਤੁਸੀਂ ਇੰਨੇ ਰੱਖੀ ਬੈਠੇ ਹੋ, ਮੈਂ ਦੇਖ ਰਿਹਾ ਕਿ 2 ਪੇਟੀਆਂ 3 ਪੇਟੀਆਂ ਤੁਹਾਡੀਆਂ ਭਰੀਆਂ ਹੋਈਆਂ, ਤੇ ਵੀ ਕਹਿੰਦੇ ਆ ਵੀ ਘਰ ਦੇ ਨਿਆਣਿਆਂ ਦੇ ਹੋਰ ਲੀੜੇ ਲੱਤੇ ਵੀ ਪਾਉਣੇ ਆ, ਵੀ ਤੁਸੀਂ ਇਹਨਾਂ ਨੂੰ ਕਿੱਥੇ ਸਟਾਕ ਕਰੀ ਬੈਠੇ ਹੋ?
ਇਹ ਬਸ ਮੈਨੂੰ ਸ਼ੌਂਕ ਹੀ ਆ, ਬਥੇਰਾ ਬੋਲਦੇ ਆ, ਕਹਿਣਗੇ ਤੂੰ ਇੰਨੇ ਪੈਸੇ ਲਾਈ ਜਾਣਾ, ਖਰਾਬ ਕਰੀ ਜਾਣਾ।
ਹੂੰ
ਮੈਂ ਕਹਿੰਦਾ ਤੁਹਾਨੂੰ ਕਿ ਮੈਂ ਆਪਦਾ ਸ਼ੌਂਕ ਪੂਰਾ ਕਰਨਾ।
ਹੂੰ
ਆਇਆ ਵੀ ਜਵਾਕ ਬੋਲਦੇ ਆ ਸੜਦੇ, ਡੈਡੀ ਖੜਾ ਤੂੰ ਇਹਨਾਂ ਕੰਮਾਂ ਚੋਂ ਕੀ ਲੈਣਾ।
ਹੂੰ।
ਤੂੰ ਹੁਣ ਬੁੜਾ ਹੋਇਆ ਪਿਆ, ਐਵੇਂ ਰਿਕਾਰਡ ਲਾਉਂਦਾ ਰਹਿਣਾ। ਐਵੇਂ ਮੈਂ ਬੋਲ ਕੇ ਹਟ ਜਾਂਦੇ, ਮੈਂ ਕਹਿੰਦਾ ਮੈਂ ਤਾਂ ਆਪ ਲਾਉਣੇ ਹੀ ਆ ਬਈ।
ਕਦੇ ਕਦੇ ਦਿਲ 'ਚ ਇਦਾਂ ਵੀ ਚਾਅ ਆਇਆ ਮਨ ਦੇ ਵਿੱਚ, ਘਰੇ ਕਦੇ ਸਰੂਰ 'ਚ ਬੈਠੇ ਹੋਵੋ ਤਾਂ ਘਰ ਦੇ ਵਿੱਚ ਕਿਤੇ ਕੋਈ ਚੱਕਵਾਂ ਜਿਹਾ ਗਾਣਾ ਲਾਇਆ ਹੋਵੇ ਤਾਂ ਮਨ ਕਰਦਾ ਹੋਵੇ ਸੁਣਨ ਨੂੰ, ਤੇ ਘਰ ਦੇ ਕਹਿਣ ਵੀ ਨਹੀਂ ਇਹੋ ਜਿਹੇ ਗਾਣੇ ਲਾਉਣੇ?
ਆਏ ਤਾਂ ਹੈਗੇ ਹੀ ਆ, ਜਵਾਨੀ ਮੌਕਾ ਚੇਤਾ ਆਈ ਜਾਂਦਾ, ਲਾ ਲਈਦਾ, ਮਨੋਰੰਜਨ ਕਰ ਲਈਦਾ।
ਹੂੰ ਹੂੰ ਠੀਕ।
ਵੈਸੇ ਮੈਂ ਬਾਹਲੀ ਬਾਜ਼ ਨਹੀਂ ਕਰਦਾ, ਮੇਰੇ ਆਂਢ ਗੁਆਂਢ ਕਿਸੇ ਨੂੰ ਪਤਾ ਨਹੀਂ ਵੀ ਸੈੱਟ ਲਾਉਂਦਾ ਜਾਂ ਨਹੀਂ ਲਾਉਂਦਾ।
ਅੱਛਾ ਜੀ।
ਕਿਤੇ ਭਲਾ ਲਾਵਾਂ ਨਹੀਂ, ਮੇਰੀ ਆਦਤ ਨਹੀਂ, ਮੈਂ ਨਾ ਗੰਦਾ ਰਿਕਾਰਡ ਲਾਉਣਾ ਹੀ ਆ, ਮੈਂ ਤਾਂ ਰਿਕਾਰਡ ਵਧੀਆ ਲਾਉਣਾ ਨਾ ਜਿਹੜਾ ਦੁਨੀਆਦਾਰੀ ਵਾਲਾ ਹੋਵੇ। ਮੈਂ ਤਾਂ ਅੱਜ ਤੱਕ ਚਮਕੀਲਾ ਨਹੀਂ ਚੱਜ ਨਾਲ ਲਾਇਆ ਗਾ।
ਅੱਛਾ ਜੀ।
ਹੋਰ ਤਾਂ ਰਿਕਾਰਡ ਨਾ ਇਹ ਦੁਨੀਆਦਾਰੀ ਤੇ ਗਏ ਆ ਚਮਕੀਲੇ ਨੇ, ਇਹ ਲੁੱਟ ਪਾਉ ਨਹੀਂ ਮੈਂ ਲਾਉਂਦਾ, ਮੈਂ ਵਧੀਆ ਰਿਕਾਰਡ ਹੀ ਲਾਉਣਾ ਨਾ ਜਿਹੜਾ ਦੁਨੀਆ ਸੁਣਨ ਵਾਲਾ ਹੋਵੇ।
ਤੇ ਵਿਆਹਾਂ ਦੇ ਵਿੱਚ ਚਮਕੀਲੇ ਦੇ ਗਾਣਿਆਂ ਦੀ ਫਰਮਾਇਸ਼ ਆ ਜਾਂਦੀ?
ਕਰਦੇ ਆ ਫਰਮਾਇਸ਼, ਮੈਂ ਜਿਹੜਾ ਗੰਦਾ ਰਿਕਾਰਡ ਹੁੰਦਾ ਮੈਂ ਗਾਂਹ ਲੰਘਾ ਦਿੰਦਾ, ਜਿਹੜਾ ਦੁਨੀਆਦਾਰੀ 'ਚ ਚੱਲਦਾ ਉਹ ਲਾ ਦਈਦਾ। ਕਹਿਣਗੇ ਬਾਈ ਲਾ ਦੇ ਰਿਕਾਰਡ ਫਲਾਨਾ, ਮੈਂ ਕਹਿੰਦਾ ਨਾ ਯਾਰ ਬੁੜੀਆਂ ਬੈਠੀਆਂ ਜ਼ਿੰਮੇਵਾਰ ਤੁਹਾਡੀ ਆ, ਮੈਂ ਘੱਟ ਲਾਉਣਾ ਜਿਹੜਾ ਗੰਦਾ ਰਿਕਾਰਡ ਹੋਵੇ। ਰਬਲੇ ਦਾ ਜੀਜੇ ਸਾਲੀ ਦਾ ਰਿਕਾਰਡ ਆ, ਉਹ ਵੀ ਨਹੀਂ ਮੈਂ ਲਾਉਂਦਾ ਗਾ। ਹਰਚੰਨ ਗਰੇਵਾਲ ਦਾ ਉਹ ਵੀ ਨਹੀਂ ਲਾਉਂਦਾ ਗਾ, ਉਹਦਾ ਰਿਕਾਰਡ ਸੀ ਮੈਂ ਲੁਧਿਆਣੇ ਦਾ ਜੱਟ ਕੁੜੇ ਮੈਂ ਪੱਟ ਦਊਂਗਾ ਡੱਟ ਕੁੜੇ। ਇਹ ਜਿਹੇ ਰਿਕਾਰਡ ਹੈਗੇ ਆ ਵਿੱਚ ਗੰਦੇ ਜਿਹੜੇ ਨਹੀਂ ਲਾਈਦੇ, ਜਿਹੜੇ ਦੁਨੀਆਦਾਰੀ 'ਚ ਵਿਚਰੇ ਹੋਏ ਰਿਕਾਰਡ ਉਹ ਲਾਈਦੇ ਆ। ਬਹੁਤ ਰਿਕਾਰਡ ਹੈਗੇ ਆ ਗੰਦੇ।
ਅੱਛਾ, ਨਵੀਂ ਪੀੜ੍ਹੀ ਦੇ ਵਿੱਚ ਕਿਸ ਤਰ੍ਹਾਂ ਰੁਝਾਨ ਆ, ਨਵੇਂ ਮੁੰਡੇ ਇਹ ਗਾਣੇ ਸੁਣਦੇ ਆ ਹੁਣ?
ਬਹੁਤ ਸੁਣਦੇ ਆ, ਮੇਰੇ ਕੋਲ ਲੈ ਕੇ ਜਾਂਦੇ ਆ ਰਿਕਾਰਡ, ਸੁਣਦੇ ਆ, ਲਾਉਂਦੇ ਆ ਵਿਆਹਾਂ ਸ਼ਾਦੀਆਂ 'ਚ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਜਿਹੜੇ ਇਹ ਗੀਤ ਨੇ ਤੇ ਇਹਨਾਂ ਦੀ ਉਮਰ ਕਿੰਨੀ ਕੁ ਹੋਰ ਹੋ ਸਕਦੀ ਆ?
ਇਹ ਤਾਂ ਐਂ ਆ ਜੀ, ਕਹਿ ਨਹੀਂ ਸਕਦੇ ਹੁਣ, ਆਏਂ ਆ ਵੀ ਬੱਚਿਆਂ ਦੀ ਪੀੜ੍ਹੀਆਂ ਬਦਲ ਗਈਆਂ, ਉਹਨਾਂ ਨੂੰ ਹੁਣ ਵਾਲੇ ਚੰਗੇ ਲੱਗਣੇ ਜਿਹੜੇ ਚ ਉਹਨਾਂ ਨੇ ਜਨਮ ਲਿਆ। ਤੇ ਜਿਹੜੇ ਅੱਜ ਤੋਂ ਹੈਗੇ ਆ 70-80 ਸਾਲ ਵਾਲੇ, ਉਹ ਬੰਦੇ ਸੁਣਦੇ ਆ ਰਿਕਾਰਡ ਇਹ।
ਠੀਕ।
ਤੇ ਹੁਣ ਤਾਂ ਮੰਡੀਰ ਵੀ ਸੁਣਦੀ ਆ ਰਿਕਾਰਡ। ਇਹ ਗਾਣੇ ਇਹ ਨਾ ਖੂਨ ਨੂੰ ਹਲੂਣਾ ਦਿੰਦੇ ਆ। ਸਾਜ਼ ਇਹਨਾਂ ਦੇ ਜਿਹੜੇ ਸਿੰਗਲ ਆ, ਉਹ ਡੱਗ ਡੱਗ ਦੀ ਆਵਾਜ਼ ਆਈ ਜਾਂਦੀ, ਉਹਨਾਂ ਦਾ ਆਵਾਜ਼ ਦਾ ਪਤਾ ਨਹੀਂ ਲੱਗਦਾ। ਤਾਂ ਹੁਣ ਦੇ ਮੁੰਡੇ ਤਾਂ ਬਹੁਤ ਸੁਣਨ ਲੱਗ ਗਏ ਇਹ ਰਿਕਾਰਡ। ਮੈਨੂੰ ਮਤਲਬ ਬਹੁਤ ਟਾਈਮ ਹੋ ਗਿਆ, ਹੁਣ ਮੇਰੇ ਕੋਲ ਬਹੁਤ ਸੁਣਦੇ ਆ ਜ਼ਿਆਦੇ।
ਠੀਕ ਹੈ। ਸੋ ਜਿਵੇਂ ਆਖਿਆ ਜਾਂਦਾ ਹੈ ਕਿ ਜੇਕਰ ਕਿਸੇ ਨੂੰ ਦੁਆ ਜਾਂ ਅਸੀਸ ਦੇਣੀ ਹੋਵੇ ਤਾਂ ਇਹ ਆਖੋ ਕਿ ਤੇਰੀ ਉਮਰ ਲੋਕ ਗੀਤ ਜਿੰਨੀ ਲੰਬੀ ਹੋਵੇ, ਤੇ ਜੇਕਰ ਕਿਸੇ ਨੂੰ ਵਾਧਾ ਦਵਾਣੀ ਹੋਵੇ ਤਾਂ ਇਹ ਆਖੋ ਜਾ ਤੈਨੂੰ ਤੇਰਾ ਵਿਰਸਾ ਹੀ ਭੁੱਲ ਜਾਵੇ। ਇਸੇ ਉਮੀਦ ਦੇ ਨਾਲ ਕਿ ਪੰਜਾਬੀ ਲੋਕ ਸੰਗੀਤ ਤੇ ਇਸ ਵਿਰਾਸਤੀ ਧੁਨਾਂ ਦੀ ਉਮਰ ਸਦੀਆਂ ਤੀਕਰ ਰਹੇ ਤੇ ਅਸੀਂ ਆਪਣੇ ਮਾਣ ਮੱਤੇ ਸੰਗੀਤਕ ਵਿਰਸੇ ਨੂੰ ਸੁਣਦੇ ਸੁਣਦੇ ਹਮੇਸ਼ਾ ਤਾਜ਼ਗੀ ਮਹਿਸੂਸ ਕਰੀਏ। ਇਹ ਗੀਤ ਜਿਉਂਦੇ ਰਹਿਣ ਤੇ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਸੰਗੀਤ ਉਹਨਾਂ ਤੀਕਰ ਜਿਉਂਦਾ ਰਹੇਗਾ। Punjab ਦੇ ਇਸ ਵਿਰਾਸਤੀ ਲੋਕ ਸੰਗੀਤ ਦੇ ਨਾਲ ਪੰਜਾਬੀ ਮਾਂ ਬੋਲੀ ਤੇ Punjab ਦੀ ਵਿਰਾਸਤ।